ਮੈਨੂੰ ਪਤਾ ਇੱਥੋਂ ਕੈਨੇਡਾ ਤੋਂ ਗਈ ਸੀ ਕੁੜੀ ਤੇ ਡਿਪੋਰਟ ਕੀਤੀ। ਮੈਂ ਕੱਲ੍ਹ ਪਰਸੋਂ ਜਿਨ੍ਹਾਂ ਦੇ ਪੁੱਤ ਨੂੰ ਖਾ ਗਈ ਹੈ ਤਾਂ ਕੁਦਰਤੀ ਗੱਲ ਉਹ ਡੈਣ ਹੀ ਹੈ। ਕਹਿੰਦੇ ਮੁੰਡੇ ਨੇ ਆਪਣੀ ਸਿਸਟਰ ਨਾਲ ਗੱਲ ਸਾਂਝੀ ਕੀਤੀ ਸੀ ਵੀ ਕੁਛ ਨਾ ਕੁਛ ਗਲਤ ਹੋ ਸਕਦਾ ਮੇਰੇ ਨਾਲ। ਉਹਦੇ ਕੋਲ ਪਹਿਲੋਂ ਵੀ ਰਿਸ਼ਤੇ ਰੁਸ਼ਤੇ ਵੀ ਗੱਲ ਚੱਲੀ, ਇਸੇ ਕਰਕੇ ਠੁਕਰਾਤਾ ਸੀਗਾ। ਗੁਰਵਿੰਦਰ ਨੂੰ ਵੀ ਜਿਹੜਾ ਮਾਰਿਆ, ਸਿਰਫ ਇਸ਼ਕ ਦੀ ਗੱਲ ਨਹੀਂ, ਉਹਨਾਂ ਨੇ ਦੋਨਾਂ ਨੇ ਰਲ ਮਿਲ ਕੇ
ਜਿਹੜਾ ਸਾਰਾ ਕੁਝ ਚੱਕਰ ਬਣਿਆ ਇਹ।
ਹਾਂ ਪਲੈਨਿੰਗ ਤਾਂ ਉਹਨਾਂ ਦੀ ਬੜੀ ਵੱਡੀ ਸੀਗੀ। ਸੋਚਿਆ ਕੁਛ ਹੋਰ ਸੀ ਪਰ ਹੋ ਕੁਛ ਹੋਰ ਗਿਆ, ਉਲਟ ਹੋ ਗਿਆ ਸਾਰਾ ਹੀ ਕੁਛ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤੀ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ, ਤੁਹਾਡੀ ਪੂਰੀ ਟੀਮ ਤੇ ਸਾਡੇ ਸਾਰੇ ਵਿਊਵਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਜੀ।
ਭਾਜੀ ਕਿੱਦਾਂ ਸਿਹਤਾਂ ਤੇ ਕੈਨੇਡਾ ਦਾ ਕੀ ਹਾਲ ਹੈ?
ਕੈਨੇਡਾ ਵੀ ਠੀਕ ਆ, ਸਿਹਤਾਂ ਵੀ ਠੀਕ ਹੈ, ਬਸ ਠੰਡ ਹੁੰਦੀ ਜਾਂਦੀ ਡੇ ਬਾਈ ਡੇ। ਦੋ ਕੁ ਵਾਰੀ ਸੁੱਖ ਨਾਲ ਸਨੋ ਪੈ ਹਟੀ ਹੈ ਤੇ ਬਸ ਹੁਣ ਕ੍ਰਿਸਮਸ ਦੀਆਂ ਤਿਆਰੀਆਂ ਹੋ ਰਹੀਆਂ ਨੇ, ਸ਼ਹਿਰ ਸ਼ਿੰਗਾਰੇ ਜਾ ਰਹੇ ਨੇ ਬਹੁਤ ਸੋਹਣੇ ਤਰੀਕੇ ਨਾਲ।
ਭਾਜੀ ਸੋਸ਼ਲ ਮੀਡੀਆ ਤੁਸੀਂ ਅੱਜ ਕੱਲ੍ਹ ਦੇਖ ਹੀ ਰਹੇ ਹੋਵੋਗੇ। ਖੈਰ ਆਪਣਾ ਬਹੁਤ ਜ਼ਿਆਦਾ ਗੈਪ ਪੈ ਗਿਆ ਇਸ ਐਪੀਸੋਡ ਦੇ ਵਿੱਚ, ਫੇਰ ਬੜੀਆਂ ਚੀਜ਼ਾਂ ਵਾਪਰੀਆਂ ਹੈ ਨਾ ਪੰਜਾਬ ਦੇ ਵਿੱਚੋਂ, ਤੁਸੀਂ ਬਹੁਤ ਸਾਰੀਆਂ ਖਬਰਾਂ ਸੁਣੀਆਂ ਹੋਣਗੀਆਂ। ਪਰ ਅੱਜ ਦਾ ਜਿਹੜਾ ਆਪਾਂ ਮਸਲਾ ਸੋਚਿਆ ਡਿਸਕਸ ਕਰਨ ਬਾਰੇ, ਉਹ ਕੈਨੇਡਾ ਔਰ ਪੰਜਾਬ ਦੋਵਾਂ ਦੇ ਨਾਲ ਜੁੜਿਆ ਹੋਇਆ।
ਜੀ
ਜਿਸ ਕੁੜੀ ਦੀ ਗੱਲ ਕਰਨ ਜਾ ਰਿਹਾ ਮੈਂ, rupinder kaur, ਜਿਹੜੀ ਕੁੜੀ ਇੱਕ faridkot ਦੇ ਇੱਕ ਪਿੰਡ ਸੁੱਖਣਵਾਲਾ ਦੇ ਵਿੱਚ ਵਿਆਹੀ ਹੋਈ ਸੀਗੀ ਉਹ ਕੁੜੀ, ਮੁੰਡਾ ਗੁਰਵਿੰਦਰ ਸੀਗਾ।
ਜੀ ਜੀ।
ਤੁਸੀਂ ਦੇਖੀਆਂ ਹੋਣਗੀਆਂ ਖਬਰਾਂ ਕਿ ਉਹਦੀ ਪਿੱਛੇ ਜਿਹੇ ਡੈਥ ਹੋ ਗਈ ਵਿਚਾਰੇ ਦੀ। ਡੈਥ ਵੀ ਕਾਹਦੀ, ਮਰਡਰ ਕਰਿਆ ਗਿਆ। ਉਸ ਖਬਰ ਬਾਰੇ ਆਪਾਂ ਚਰਚਾ ਕਰਦੇ ਹਾਂ। ਉਹ ਕੁੜੀ ਕਹਿੰਦੇ ਕਿ ਕੈਨੇਡਾ ਤੋਂ ਡਿਪੋਰਟ ਕੀਤੀ ਹੋਈ ਹੈ।
ਹੂੰ ਹੂੰ
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਤੁਸੀਂ ਵੀ ਸੁਣੀਆਂ ਹੋਣਗੀਆਂ। ਉਹ ਜਿਸ ਤਰੀਕੇ ਦੇ ਨਾਲ ਗੁਰਵਿੰਦਰ ਦੀ ਉਹਨੇ ਆਪਣੇ ਆਸ਼ਿਕ ਦੇ ਨਾਲ ਰਲ ਕੇ ਮਰਡਰ ਕੀਤਾ, ਹੱਤਿਆ ਕੀਤੀ, ਉਹ ਬੜਾ ਮਤਲਬ ਕਿ ਅਫਸੋਸਜਨਕ ਹੈ।
ਸਤੀ ਸਾਹਿਬ, ਜਿਹੜੀ ਖਬਰ ਅਜੇ ਤੱਕ ਵੀ ਉੱਦਾਂ ਹੀ ਚੱਲੀ ਜਾ ਰਹੀ ਹੈ। ਕਈ ਵਾਰ ਇਹ ਹੁੰਦਾ ਕਿ ਦੋ ਚਾਰ ਦਿਨ ਖਬਰਾਂ ਖਬਰਾਂ ਚੱਲ ਕੇ ਬਾਅਦ ਚ ਕੁਛ ਹੋਰ ਆ ਜਾਂਦਾ ਖਬਰ, ਪਰ ਇਹ ਖਬਰ ਨੇ ਇੰਨਾ ਝੰਜੋੜ ਕੇ ਰੱਖਿਆ, ਲੋਕਾਂ ਦੇ ਜਜ਼ਬਾਤਾਂ ਨਾਲ ਇੰਨੀ ਜੁੜ ਗਈ ਕਿ ਅੱਜ ਵੀ ਇਹ ਖਬਰ ਉਨੀ ਸਰਗਰਮ ਆ, ਕੁਛ ਨਾ ਕੁਛ ਰੋਜ਼ਾਨਾ ਆਉਂਦਾ ਰਹਿੰਦਾ। ਔਰ ਇਸ ਖਬਰ ਨੇ ਵਾਕਈ ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖਿਆ। ਮੈਂ ਬਹੁਤ ਦੇਖੇ ਪੋਡਕਾਸਟ ਦੇਖੇ, ਬਹੁਤ ਖਬਰਾਂ ਵੇਖੀਆਂ, ਬਹੁਤ ਕੁਛ ਦੇਖਿਆ ਤੇ ਮੈਂ ਖੁਦ ਵੀ ਇਹਦੇ ਤੇ ਇੱਕ ਐਪੀਸੋਡ ਕਰ ਚੁੱਕਿਆ ਹੋਇਆ। ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹੋ ਜਿਹੀਆਂ ਖਬਰਾਂ ਦੇ ਨਾਲ ਸਾਡੇ, ਕਿਉਂਕਿ ਅਸੀਂ ਉਸ ਪੰਜਾਬ ਦੇ ਵਿੱਚ ਜੰਮੇ ਪਲੇ ਜਿਸ ਪੰਜਾਬ ਦੇ ਵਿੱਚ ਇਹ ਚੀਜ਼ਾਂ ਸੋਚੀਆਂ ਨਹੀਂ ਸੀ ਕਦੇ ਕਿ ਵਿਆਹ ਤੋਂ ਬਾਅਦ ਇੱਦਾਂ ਦੇ ਪੰਗੇ ਸ਼ੰਗੇ ਵੀ ਹੋਇਆ ਕਰਨਗੇ। ਪਰ ਕੀ ਕਰੀਏ, ਸੋਸ਼ਲ ਮੀਡੀਆ ਹੋ ਗਿਆ, ਸਮਾਰਟਫੋਨ ਲੋਕਾਂ ਕੋਲ ਆ ਗਏ ਨੇ, WhatsApp ਆ ਗਿਆ, ਲੋਕਾਂ ਨੂੰ ਤੁਸੀਂ ਐਸੀਆਂ ਐਸੀਆਂ ਗੱਲਾਂ ਸਾਂਝੀਆਂ ਕਰ ਦਿੰਦੇ ਆ ਕਿ ਬਸ ਤੁਸੀਂ ਇਹ ਵੀ ਨਹੀਂ ਦੇਖਦੇ। ਔਰ ਇਸ ਕੇਸ ਦੇ ਵਿੱਚ ਦੇਖ ਲਓ ਵੀ ਵਿਆਹ ਵੀ ਕੋਈ ਇੰਨਾ ਪੁਰਾਣਾ ਨਹੀਂ ਸੀਗਾ, ਇੰਨੇ ਕੁ ਚਿਰ 'ਚ ਤਾਂ ਮੀਆਂ ਬੀਵੀ ਦੇ, ਹਾਂ ਹਾਂਜੀ, ਤੇ ਚਾਅ ਵੀ ਨਹੀਂ ਲੱਥਦੇ ਇੰਨੇ ਕੁ ਚਿਰ ਵਿੱਚ, ਤੇ ਭਾਜੀਆਂ ਵੰਡੀਆਂ ਜਾ ਰਹੀਆਂ ਹੁੰਦੀਆਂ, ਤੇ ਉਹਨਾਂ ਦੇਖ ਲਓ ਕੀ ਚੰਨ ਚੜ੍ਹਾਤਾ।
ਦੋ ਸਾਲ ਹੋਏ ਭਾਜੀ, ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਹੋਇਆ ਜੀ।
ਮਤਲਬ ਇੰਨਾ ਸੋਹਣਾ ਗੱਭਰੂ ਜਵਾਨ, ਲੰਬਾ ਚੌੜਾ, ਤੇ ਉਹ ਦੇਖ ਲਓ ਚੱਕ ਕੇ ਉਹ ਮਾਰਿਆ ਜੀ ਇਹਨਾਂ ਨੇ ਰਲ ਕੇ। ਕਾਹਦੇ ਵਾਸਤੇ? ਸਿਰਫ ਔਰ ਸਿਰਫ ਇੱਕ ਇਸ਼ਕ ਦੇ ਪੱਟਿਆਂ ਨੇ ਇਸ ਘਰ ਆਪਣਾ ਖਰਾਬ ਕਰ ਲਿਆ, ਦੂਜਿਆਂ ਦਾ ਵੀ ਖਰਾਬ ਕੀਤਾ, ਤਿੰਨ ਚਾਰ ਘਰ ਖਰਾਬ ਹੋ ਗਏ ਨੇ। ਤੇ ਕਿੰਨੀ ਸੋਹਣੀ ਕੁੜੀ ਵੀ ਸੀਗੀ, ਨੋ ਡਾਊਟ ਕੁੜੀ ਵੀ ਬਹੁਤ ਸੋਹਣੀ ਸੀਗੀ। ਤੇ ਹੁਣ ਮੈਂ ਦੇਖ ਰਿਹਾ ਸੀਗਾ ਕਿ ਉਹ ਜਿੱਦਾਂ ਨਾ ਕੁੱਤੇ ਜਿਹਾ ਨਹੀਂ ਬਿਠਾਏ ਹੁੰਦੇ ਪੁਲਿਸ ਨੇ ਮੂਹਰੇ, ਇੱਦਾਂ ਉਹਨਾਂ ਮੂੰਹ ਬਾਂਹ ਬੰਨ੍ਹ ਕੇ ਬੈਠੇ ਸੀਗੇ।
ਜੀ।
ਮੈਂ ਕਿਹਾ ਕੀ ਫਾਇਦਾ ਹੁਣ ਬਣਾ ਰੀਲਾਂ ਜਰਾ, ਜਿਹੜੀਆਂ ਰੀਲਾਂ ਬਣਾਉਂਦੇ ਸੀਗੇ ਤੁਸੀਂ, ਜ਼ਿੰਦਗੀ ਖਰਾਬ ਕਰ ਲਈ ਆ ਦੇਖ ਲਓ।
ਹੂੰ
ਤੇ ਉਹ ਦੇਖ ਲਓ ਮਾਂ ਪਿਓ ਦਾ ਜਿਹੜਾ ਦੁੱਖ ਨਹੀਂ ਸੁਣਿਆ ਜਾ ਰਿਹਾ ਪਿਓ ਦਾ। ਮੈਂ ਕੱਲ੍ਹ ਵੀ ਪੂਰਾ ਇੰਟਰਵਿਊ ਦੇਖਿਆ ਤੇ ਬਸ ਸਮਝੋ ਬਾਹਰ ਨੇ ਕੁਛ ਗੱਲਾਂ ਸੱਤੀ ਸਾਹਿਬ।
ਭਾਜੀ ਉਹੀ ਗੱਲ ਦੇਖ ਲਓ, ਮੈਂ ਉਹਦੇ ਕੁੜੀ ਦੇ ਫਾਦਰ ਦਾ ਵੀ ਇੰਟਰਵਿਊ ਸੁਣਿਆ ਇੱਕ ਚੈਨਲ ਦੇ ਉੱਤੇ, ਉਹਨਾਂ ਨੇ ਗੱਲ ਕੀਤੀ ਹੋਈ ਸੀ ਫੋਨ ਦੇ ਉੱਤੇ, ਅਤੇ ਮੁੰਡੇ ਦੇ ਫਾਦਰ ਦਾ ਵੀ ਇੱਕ ਇੰਟਰਵਿਊ ਸੁਣਿਆ। ਉਹਦੇ ਵਿੱਚ ਜਿਵੇਂ ਉਹਨਾਂ ਦੇ ਫਾਦਰ ਨੇ ਕਿਹਾ ਕਿ ਮੈਂ ਕੈਨੇਡਾ ਤੋਂ ਕਿਸ ਤਰੀਕੇ ਦੇ ਨਾਲ ਆਇਆ, ਹਾਲਾਂਕਿ ਪਰਿਵਾਰ ਨੇ ਦੱਸਿਆ ਨਹੀਂ ਸੀਗਾ ਕਿ ਗੁਰਵਿੰਦਰ ਦੀ ਡੈਥ ਹੋ ਗਈ, ਅਤੇ ਉਹਨਾਂ ਨੇ ਸਿਰਫ ਇੰਨਾ ਦੱਸਿਆ ਸੀਗਾ ਕੋਈ ਐਕਸੀਡੈਂਟ ਹੋਇਆ। ਕਹਿੰਦੇ ਮੈਂ ਉਹ ਚੀਜ਼ਾਂ ਨੂੰ ਕਿੱਦਾਂ ਸੋਚਦਾ ਹੋਇਆ, ਕਿੱਦਾਂ ਆਪਣੇ ਆਪ 'ਤੇ ਕਾਬੂ ਰੱਖ ਕੇ ਉਰੇ ਪਹੁੰਚਿਆ ਇੰਡੀਆ, ਅਤੇ ਆ ਕੇ ਜਦੋਂ ਇਹ ਮਾਹੌਲ ਸਾਰਾ ਕੁਝ ਦੇਖਿਆ ਅਤੇ ਖਬਰ ਬਾਰੇ ਐਕਚੁਅਲ ਪਤਾ ਲੱਗਿਆ ਕਿ ਉਹਦਾ ਤਾਂ ਮਰਡਰ ਹੋਇਆ, ਔਰ ਮਰਡਰ ਕਰਨ ਵਾਲਾ ਵੀ ਕੌਣ ਹੈ, ਉਹਨਾਂ ਦੀ ਆਪਣੀ ਹੀ ਨੂੰਹ।
ਜੀ।
ਉਹ ਕਹਿ ਰਹੇ ਸੀਗੇ ਕਿ ਅਸੀਂ ਨਹੀਂ ਜਾਣਦੇ ਸੀਗੇ, ਅਸੀਂ ਵਿਆਹ ਕੇ ਡੈਣ ਆਪਣੇ ਘਰ ਲਿਆਏ।
ਬਿਲਕੁਲ ਜੀ, ਉਹ ਤੇ ਇਹੀ ਕਹਿਣਗੇ ਹੁਣ ਜਿਨ੍ਹਾਂ ਦੇ ਪੁੱਤ ਨੂੰ ਖਾ ਗਈ ਹੈ ਤਾਂ ਕੁਦਰਤੀ ਗੱਲ ਉਹ ਡੈਣ ਹੀ ਹੈ। ਤੇ ਗੱਲ ਇਹ ਹੈ ਕਿ ਸੱਤੀ ਸਾਹਿਬ, ਇਹ ਕੋਈ ਹੁਣ ਕੁਛ ਇੱਕ ਸਮੇਂ ਤੋਂ ਇਹੋ ਜਿਹੀ ਇੱਕ ਇੱਕ ਪਹਿਲੀ ਖਬਰ ਨਹੀਂ ਗੀ, ਔਰ ਅਸੀਂ ਜੇ ਅੱਜ ਕਹੀਏ ਕਿ ਇਹ ਆਖਰੀ ਖਬਰ ਨਹੀਂ ਗੀ, ਇਹ ਵੀ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਕਿਉਂਕਿ ਰੋਜ਼ਾਨਾ ਹੀ ਕੁਛ ਨਾ ਕੁਛ ਇਹੋ ਜਿਹਾ ਹੋ ਰਿਹਾ ਕਿ ਕਿਸੇ ਪੁੱਤ ਨੇ ਮਾਂ ਮਾਰਤੀ, ਕੱਲ੍ਹ ਪਰਸੋਂ ਤੁਸੀਂ ਦੇਖਿਆ ਚਾਚੇ ਨੇ ਚਾਚੇ ਭਤੀਜੇ ਨੇ ਚਾਚਾ ਮਾਰ ਦਿੱਤਾ, ਤਾਂ ਅੱਜ ਵੀ ਕੁਛ ਇਹ ਕੁਝ ਇਹੋ ਜਿਹੀਆਂ ਖਬਰਾਂ ਸਨ। ਪਤਾ ਨਹੀਂ ਦੁਨੀਆ ਨੂੰ ਨਜ਼ਰ ਲੱਗ ਗਈ ਆ ਜਾਂ ਆਪਣੇ ਆਪ ਅਸੀਂ ਨਜ਼ਰ ਲਾਈ ਹੋਈ ਆ, ਜਾਂ ਅਸੀਂ ਲਾਲਚੀ ਇੰਨੇ ਹੋ ਗਏ, ਬੇਗੈਰਤ ਇੰਨੇ ਹੋ ਗਏ, ਸਾਡਾ ਖੂਨ ਸਫੇਦ ਹੋ ਗਿਆ ਕਿ ਰਿਸ਼ਤੇ ਨਾਤਿਆਂ ਨੂੰ ਸਮਝਣਾ ਪਰਖਣਾ ਅਸੀਂ ਬਿਲਕੁਲ ਬੰਦ ਹੀ ਕਰ ਦਿੱਤਾ। ਤੇ ਇਹ ਜਿਹੜੀ ਗੁਰ Rupinder ਤੇ ਗੁਰਵਿੰਦਰ ਹੋਣਾ ਵਾਲੀ ਗੁਰਵਿੰਦਰ ਹੋਣਾ ਵਾਲੀ ਜਿਹੜੀ ਖਬਰ ਆ ਭਾਜੀ, ਇਹਦੇ ਬਾਰੇ ਮੈਨੂੰ ਪਤਾ ਇੱਥੋਂ ਕੈਨੇਡਾ ਤੋਂ ਗਈ ਸੀ ਕੁੜੀ ਤੇ ਡਿਪੋਰਟ ਕੀਤੀ।
ਗੁਰਵਿੰਦਰ।
ਮੈਂ ਕੱਲ੍ਹ ਪਰਸੋਂ ਹੀ ਖਬਰ ਲੈਣੀ, ਰਿਪੋਰਟ ਸਾਰੀ ਲੈਣੀ ਚਾਹੀਦੀ ਸੀ, ਪਰ ਗੱਲ ਬਣੀ ਨਹੀਂ। ਮੈਂ ਪਤਾ ਕਰ ਰਿਹਾ ਕਿ ਐਕਚੁਅਲੀ ਇਹ ਦੇਖਣਾ ਪਏਗਾ ਕਿ ਡਿਪੋਰਟ ਕਿਸ ਗੱਲ ਤੋਂ ਕੀਤਾ, ਕੀ ਰੀਜ਼ਨ ਸੀਗਾ, ਕਿ ਇੱਥੇ ਵੀ ਕੋਈ ਇਹੋ ਜਿਹਾ ਚੰਨ ਚਾੜਿਆ ਹੋਏਗਾ, ਕਿਉਂਕਿ ਇੱਥੇ ਕੁਛ ਇਹੋ ਜਿਹਾ ਕਰਦੇ ਨੇ, ਕੋਈ ਚੋਰੀਆਂ ਡਕੈਤੀਆਂ ਜਾਂ ਕੁਛ, ਤੇ ਉਹਨਾਂ ਨੂੰ ਵੀ ਕੱਢ ਦਿੱਤਾ ਜਾਂਦਾ। ਤੇ ਉਹਦੇ ਇੱਥੋਂ ਡੈਪੂਟੇਸ਼ਨ ਦੇ ਆਰਡਰ ਕਾਹਤੋਂ ਲੱਗੇ, ਇਹਦੇ ਤੇ ਇਨਕੁਆਇਰੀ ਮੈਂ ਕਰ ਰਿਹਾ। ਬਾਕੀ ਕਿਹੜੇ ਸ਼ਹਿਰ ਸੀਗੀ, ਕਿੱਥੇ ਦੀ ਸੀ, ਉਹ ਸਾਰੀ ਇਨਕੁਆਇਰੀ ਕੁਛ ਇੱਕ ਦਿਨਾਂ ਤੱਕ ਅਸੀਂ ਜ਼ਰੂਰ ਸਾਂਝੀ ਕਰਾਂਗੇ।
ਬਿਲਕੁਲ ਭਾਜੀ, ਮੈਂ ਚਾਹੁੰਦਾ ਕਿ ਕਿਉਂਕਿ ਪੰਜਾਬ ਦੇ ਵਿੱਚੋਂ ਜਿੰਨੀਆਂ ਖਬਰਾਂ ਸਾਹਮਣੇ ਆ ਰਹੀਆਂ ਉਹ ਤਾਂ ਆਪਾਂ ਦੇਖ ਹੀ ਰਹੇ ਹਾਂ। ਜੋ ਇੱਥੇ ਦੇ ਹਾਲਾਤ ਸੀਗੇ ਉਹਦੇ Rupinder ਔਰ ਗੁਰਵਿੰਦਰ ਦੇ, ਉਹ ਕਹਿੰਦੇ ਦੇਖ ਕੇ ਲੱਗਦਾ ਹੀ ਨਹੀਂ ਸੀਗਾ ਕੁਛ ਇੱਦਾਂ ਦੀਆਂ ਚੀਜ਼ਾਂ ਹੋਣਗੀਆਂ।
ਹੂੰ
ਹਾਲਾਂਕਿ ਜਦੋਂ ਆਪਾਂ ਉਹਨਾਂ ਦੇ ਪਰਿਵਾਰ ਦਾ ਇੱਕ ਬਿਆਨ ਸੁਣਦੇ ਹਾਂ ਤਾਂ ਗੁਰਵਿੰਦਰ ਦੀ ਸਿਸਟਰ ਨੇ ਜ਼ਰੂਰ ਲਿਖਾਇਆ, ਕਹਿੰਦੇ ਕਿ ਗੁਰਵਿੰਦਰ ਕਹਿੰਦਾ ਸੀਗਾ ਕਿ ਮੈਨੂੰ ਕਿਤੇ ਨਾ ਕਿਤੇ ਸ਼ੱਕ ਜ਼ਰੂਰ ਹੈਗਾ ਇਸ ਚੀਜ਼ ਦੇ ਉੱਪਰ ਕਿ ਕੁਛ ਨਾ ਕੁਛ ਇਹਦਾ ਪਿੱਛੇ ਚੱਲ ਰਿਹਾ।
ਹਾਂਜੀ, ਉਹ ਕਹਿੰਦੇ ਮੁੰਡੇ ਨੇ ਆਪਣੀ ਸਿਸਟਰ ਨਾਲ ਗੱਲ ਸਾਂਝੀ ਕੀਤੀ ਸੀ ਵੀ ਕੁਛ ਨਾ ਕੁਛ ਗਲਤ ਹੋ ਸਕਦਾ ਮੇਰੇ ਨਾਲ, ਕੁਛ ਨਾ ਕੁਛ ਗਲਤ ਚੱਲ ਰਿਹਾ ਆ, ਪਰ ਗੱਲ ਇਹ ਹੈ ਕਿ ਕਹਿੰਦੇ ਕੋਈ ਇਹ ਇਹ ਵੀ ਨਹੀਂ ਕੋਈ ਕੋਈ ਨਵਾਂ ਨਵਾਂ ਇਸ਼ਕ ਸੀ, ਕਹਿੰਦੇ ਕਾਫੀ ਦੇਰ ਤੋਂ ਗੱਲਾਂ ਚੱਲ ਰਹੀਆਂ ਸਨ।
ਹੂੰ
ਸੁਣਨ ਵਿੱਚ ਤੇ ਇਹ ਵੀ ਆਇਆ ਕਿ ਇਹਨਾਂ ਦੇ ਵਿਆਹ ਤੋਂ ਪਹਿਲੋਂ ਵੀ ਇਹ ਜਾਣਦੇ ਸਨ ਔਰ ਇਸ ਮੁੰਡੇ ਦੇ ਵਿਆਹ ਦੀ ਵੀ ਆਫਰ ਇਹਨੂੰ ਆਈ ਸੀ ਤੇ ਉਹ ਮੁੰਡਾ ਕੋਈ ਬਹੁਤਾ ਜ਼ਮੀਨ ਜਾਇਦਾਦ ਜਾਂ ਕੋਈ ਪੈਸਾ ਧੇਲੇ ਵਾਲਾ ਨਹੀਂ ਸੀਗਾ, ਇਸ ਕਰਕੇ ਸ਼ਾਇਦ ਮੰਨੇ ਨਹੀਂ। ਕੋਈ ਇਹੋ ਜਿਹੀ ਵੀ ਖਬਰ ਮੈਂ ਕੱਲ੍ਹ ਸੁਣੀ ਆ ਤੇ ਸਾਰੀ ਇਹਦੇ ਤੇ ਘੋਖ ਕਰਾਂਗੇ। ਪਰ ਇਹ ਹੈ ਕਿ ਜਦੋਂ ਉਹਨਾਂ ਦੇ ਪਿਓ ਦਾ, ਗੁਰਵਿੰਦਰ ਹੋਣਾ ਦੇ ਪਿਓ ਦਾ ਕੱਲ੍ਹ ਮੈਂ ਇੰਟਰਵਿਊ ਸੁਣਿਆ ਤੇ ਉਹ ਧਾਹਾਂ ਮਾਰ ਮਾਰ ਰੋ ਰਿਹਾ ਸੀਗਾ ਤੇ ਸੁਣੀਆਂ ਨਹੀਂ ਜਾਂਦੀਆਂ ਗੱਲਾਂ। ਜਦੋਂ ਜਦੋਂ ਉਹਨਾਂ ਦੀਆਂ ਮੈਂ ਕੱਲ੍ਹ ਗੱਲਾਂ ਸੁਣੀਆਂ ਤੇ ਬੜਾ ਬਹੁਤ ਕੁਛ ਉਹਨਾਂ ਦੀਆਂ, ਕਿਉਂਕਿ ਦੇਖੋ ਜਿਹੜਾ ਪਰਿਵਾਰ ਨੂੰ ਪਤਾ ਹੁੰਦਾ, ਲੋਕਾਂ ਨੇ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਬੜਾ ਹੀ ਕੁਛ ਲੋਕੀ ਲਿਖੀ ਜਾਂਦੇ ਨੇ, ਆਪਣੇ ਵਿਊਆਂ ਵਾਸਤੇ ਦਿਖਾਈ ਜਾਂਦੇ ਨੇ, ਪਰ ਉਹਨਾਂ ਦੇ ਪਰਿਵਾਰ ਦੀਆਂ ਗੱਲਾਂ ਸੁਣੀਆਂ ਤੇ ਮੈਨੂੰ ਬਹੁਤ ਕੁਛ ਕੱਲ੍ਹ ਪਤਾ ਲੱਗਾ ਕਿ ਯਾਰ ਇਹ ਇਹ ਕੁਛ ਜੇ ਕਾਸ਼ ਮਾੜਾ ਮੋਟਾ ਵੀ ਇਸ ਪਰਿਵਾਰ ਨੂੰ ਸ਼ੱਕ ਹੁੰਦਾ ਜਾਂ ਪਤਾ ਹੁੰਦਾ ਤੇ ਸ਼ਾਇਦ ਬੇਟੇ ਨੂੰ ਬਚਾ ਲੈਂਦੇ।
ਹੂੰ
ਪਰ ਉਹ ਸਿਸਟਰ ਨੂੰ ਦੱਸਿਆ ਸੀ, ਪਰ ਕੀ ਕਰ ਸਕਦੇ ਉਹ ਉਹਨਾਂ ਦੀ ਪਲੈਨਿੰਗ ਸਿਸਟਰ ਵੀ ਕਹਿੰਦੀ ਹੋਈ ਕਿ ਕਿਉਂਕਿ ਭੈਣਾਂ ਕਈ ਵਾਰੀ ਕਹਿੰਦੀਆਂ ਨਹੀਂ ਕੁਛ ਨਹੀਂ ਹੁੰਦਾ, ਮੈਂ ਦੇਖਾਂਗੀ ਤੇ ਇਹੋ ਜਿਹਾ ਕੁਛ ਨਹੀਂ ਤੇਰੇ ਨਾਲ ਹੋਏਗਾ, ਤੇ ਸ਼ਾਇਦ ਉਹਨਾਂ ਨੇ ਅਣਗੌਲਿਆ ਕੀਤਾ ਹੋਏਗਾ ਜਾਂ ਸੀਰੀਅਸ ਨਹੀਂ ਲਿਆ ਦੋਨਾਂ ਭੈਣਾਂ ਭਰਾਵਾਂ ਨੇ, ਕਿਉਂਕਿ ਇੱਦਾਂ ਸੋਚ ਹੀ ਨਹੀਂ ਸਕਦੇ ਸੀ ਕਿ ਨਵਾਂ ਨਵਾਂ ਵਿਆਹ ਹੋਇਆ ਤੇ ਮੈਨੂੰ ਮਾਰ ਹੀ ਮੁਕਾਉਣਗੇ ਉੱਦਾਂ, ਹੈ ਨਾ। ਤੇ
ਭਾਜੀ ਬਿਲਕੁਲ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਇੰਨੇ ਕੁ ਸਮੇਂ ਦੇ ਵਿੱਚ ਤਾਂ ਬੰਦੇ ਦੇ ਚਾਅ ਆਪਣੇ ਹੀ ਨਹੀਂ ਲੱਥਦੇ।
ਜੀ
ਕੁੜੀ ਮੁੰਡੇ ਨੂੰ ਆਪਣੇ ਆਪ ਨੂੰ ਹੀ ਬਹੁਤ ਹੁੰਦਾ ਕਿ ਅਸੀਂ ਇਹ ਵੀ ਕਰਨਾ, ਉਹ ਵੀ ਕਰਨਾ, ਸਾਡਾ ਹਲੇ ਮਤਲਬ ਕਿ ਨਵਾਂ ਨਵਾਂ ਵਿਆਹ ਹੋਇਆ, ਅਤੇ ਪਰਿਵਾਰ ਨੂੰ ਵੀ ਈਵਨ ਕਿ ਬਿਲਕੁਲ ਵੀ ਆਸ ਉਮੀਦ ਨਹੀਂ ਹੁੰਦੀ। ਇਸ ਕੇਸ ਤੋਂ ਬਾਅਦ ਭਾਜੀ ਮੈਂ ਨਾ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਅਗਰ ਆਪਾਂ ਖੋਲ੍ਹ ਕੇ ਦੇਖਦੇ ਹਾਂ ਨਾ, ਤਾਂ ਪੰਜਾਬ 'ਚ ਇੰਨੀ ਦਹਿਸ਼ਤ ਜਿਹੀ ਫੈਲ ਗਈ ਨਾ ਵਿਆਹ ਦੇ ਨਾਮ ਤੋਂ, ਅਤੇ ਲੋਕ ਇਹ ਕਹਿੰਦੇ ਕਿ ਯਾਰ ਹੁਣ ਵਿਆਹ ਕਰਨ ਲੱਗੇ ਵੀ ਮਤਲਬ ਕਿ ਸੋਚਣਾ ਪਊਗਾ ਦਸ ਵਾਰ। ਪਹਿਲਾਂ ਤਾਂ ਇਹ ਹੁੰਦਾ ਸੀਗਾ ਕੁੜੀਆਂ ਨੂੰ ਜਾਂ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਡਰ ਲੱਗਦਾ ਸੀਗਾ ਕਿ ਮੁੰਡਾ ਅੱਗੋਂ ਕਿਹੋ ਜਿਹਾ ਟੱਕਰੂਗਾ, ਹੈ ਨਾ, ਨਸ਼ੇੜੀ ਨਾ ਮਿਲ ਜੇ ਜਾਂ ਸਾਡੀ ਕੁੜੀ ਨਾਲ ਕੁੱਟਮਾਰ ਨਾ ਕਰੇ ਜਾਂ ਸਹੁਰਾ ਪਰਿਵਾਰ ਕੋਈ ਤੰਗ ਨਾ ਕਰੇ, ਇਸ ਚੀਜ਼ ਦਾ ਡਰ ਹੁੰਦਾ ਸੀਗਾ। ਅੱਜ ਕੱਲ੍ਹ ਲੋਕਾਂ ਨੂੰ ਇਹ ਡਰ ਹੈ, ਮੁੰਡਿਆਂ ਨੂੰ ਵੀ ਉਨਾ ਹੀ ਡਰ ਹੋ ਗਿਆ ਕਿ ਯਾਰ ਪਤਾ ਨਹੀਂ ਅੱਗੋਂ ਕੀ ਨਿਕਲਣਾ ਕੀ ਨਹੀਂ ਨਿਕਲਣਾ।
ਬਿਲਕੁਲ ਭਾਜੀ, ਮੈਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ, ਕੱਲ੍ਹ ਇੱਕ ਬੜੀ ਪਿਆਰੀ ਜਿਹੀ ਰੀਲ ਕਿਸ ਨੇ ਬਣਾਈ ਸੀਗੀ, ਸੁਨੇਹਾ ਹੀ ਸੀਗਾ, ਉਹਨੇ ਰੀਲ ਤੇ ਕਾਮੇਡੀ ਟਾਈਪ ਜਿਹੀ ਬਣਾਈ ਸੀ, ਕਹਿੰਦਾ ਵੀ ਮੈਂ ਵਿਆਹ ਕਰਾਉਣਾ ਆ ਤੇ ਜੇ ਕੋਈ ਕੁੜੀ ਦੇ ਕੁੜੀ ਕੁੜੀ ਦੇ ਕੋ ਕੋਲ ਬੁਆਏਫ੍ਰੈਂਡ ਹੈਗਾ ਜਾਂ ਕੋਈ ਉਹਦੇ ਕੋਲ ਬਹੁਤ ਕੋਈ ਨਜ਼ਦੀਕ ਦਾ ਉਹਦਾ ਕੋਈ ਮੁੰਡਾ ਹੈਗਾ ਜਿਹਨੂੰ ਮਿਲਦੀ ਗਿਲਦੀ ਹੋਵੇ, ਕਿਤੇ ਹੋਟਲਾਂ ਹੋਟਲਾਂ ਜਾਂਦੀ ਹੋਵੇ ਤੇ ਮੈਨੂੰ ਪਹਿਲੋਂ ਦੱਸ ਦੇਵੇ, ਮੈਂ ਮਰਨਾ ਨਹੀਂ ਚਾਹੁੰਦਾ, ਹੈ ਨਾ।
ਹੂੰ
ਇੱਦਾਂ ਦੀ ਕੁਛ ਰੀਲ ਜਿਹੀ ਸੀਗੀ।
ਹੂੰ
ਤੇ ਚੱਕਰ ਇਹ ਵੀ ਕਿਸੇ ਦੇ ਦਿਲ ਵਿੱਚ ਵੜ ਕੇ ਤੇ ਦੇਖਿਆ ਨਹੀਂ ਜਾ ਸਕਦਾ। ਹੁਣ ਜਦੋਂ ਤੁਸੀਂ ਵੀ ਦੇਖੀ ਹੋਣੀ ਆ ਤੇ ਵਿਆਹ ਦੀ ਜਿਹੜੀ ਵੀਡੀਓ ਅੱਜ ਕੱਲ੍ਹ ਬੜੀ ਚੱਲ ਰਹੀ ਆ ਉਹਨਾਂ ਦੇ ਵਿਆਹ ਦੀ, YouTube ਤੇ ਪਈ ਆ, ਹਾਂਜੀ, ਉਹ ਵੀਡੀਓ ਦੇਖ ਕੇ, ਹਾਂ ਹਾਂਜੀ, ਉਹ ਦੇਖੋ ਵੀਡੀਓ ਦੇਖ ਕੇ ਮੈਂ ਕੱਲ੍ਹ ਬੜਾ ਹੋਰ ਤਰ੍ਹਾਂ ਹੋ ਗਿਆ ਇਮੋਸ਼ਨਲ ਜਿਹਾ।
ਇਹਨਾਂ ਦੇ ਵਿਆਹ ਦੀ ਬਿਲਕੁਲ ਬਿਲਕੁਲ ਜਿਹੜੀ ਵੈਡਿੰਗ ਹਾਈਲਾਈਟਸ ਬਹੁਤ ਚੱਲ ਰਹੇ ਹੈ।
ਯਾਰ ਦੇਖੋ ਕਿੰਨੀ ਸੋਹਣੀ ਜੋੜੀ ਸੀ, ਇਹ ਵੀ ਨਹੀਂ ਕੋਈ ਮੁੰਡੇ ਦੇ ਵਿੱਚ ਕੋਈ ਕਮੀ ਸੀਗੀ ਜਾਂ ਕੁੜੀ ਵਿੱਚ ਕੋਈ ਕਮੀ ਸੀ, ਕੁੜੀ ਵੀ ਉਨੀ ਸੋਹਣੀ ਆ, ਮੁੰਡਾ ਵੀ ਉਨਾ ਹੀ ਸੋਹਣਾ, ਗੱਭਰੂ ਜਵਾਨ ਲੰਬੇ ਚੌੜੇ, ਤੇ ਪਰ ਪਤਾ ਨਹੀਂ ਵੀ ਕੀ ਕੀ ਚੱਕਰ ਹੈ ਕਿ ਤੁਸੀਂ ਕਿਸੇ ਦੀ ਜਾਨ ਹੀ ਲੈ ਲਓਗੇ ਯਾਰ।
ਜੋੜ ਹਾਂ
ਕੁੜੀਆਂ ਨੂੰ ਤੇ ਮੁੰਡਿਆਂ ਨੂੰ ਵੀ, ਮੈਂ ਇਕੱਲਾ ਕੁੜੀਆਂ ਨੂੰ ਨਹੀਂ ਕਹਿੰਦਾ, ਮੁੰਡੇ ਵੀ ਇੱਦਾਂ ਕਰਦੇ ਨੇ। ਬਹੁਤ ਮੁੰਡਿਆਂ ਦੇ ਵੀ ਇਹੋ ਜਿਹੇ ਕੇਸ ਹੈਗੇ ਨੇ ਕਿ ਉਹਨਾਂ ਵਿਆਹੇ ਵਰੇ ਨੇ, ਦੱਸਦੇ ਵੀ ਨਹੀਂ ਅਸੀਂ ਵਿਆਹੇ ਹਾਂ, ਤੇ ਕੁੜੀਆਂ ਨਾਲ ਬਾਹਰ ਵਿੱਚ ਬੜਾ ਕੁਛ ਉਹਨਾਂ ਨੇ ਸਿਲਸਿਲੇ ਚਲਾਏ ਹੋਏ ਨੇ, ਤੇ ਦੋਨੋਂ ਪਾਸੇ ਹੀ ਇਹ ਹੁੰਦਾ ਹੈ। ਪਰ ਇਸ ਕੇਸ ਦੇ ਵਿੱਚ ਕੁੜੀ ਨੇ ਬਹੁਤ ਤਸ਼ੱਦਦ ਕੀਤਾ, ਬਹੁਤ।
ਭਾਜੀ, ਹੁਣ ਨਾ ਰੀਸੈਂਟ ਦੋ ਤਿੰਨ ਆਲੇ, ਤੁਸੀਂ ਸ਼ਾਇਦ ਪਹਿਲਾਂ ਵੀ ਸੁਣਿਆ ਹੋਊਗਾ ਇੱਕ ਕਿ ਨੀਲੇ ਡਰਮ ਵਾਲੀ ਖਬਰ ਬਹੁਤ ਚੱਲੀ ਸੀ।
ਹੂੰ ਜੀ ਹਾਂ, ਨੀਲੇ ਡਰਮ ਦੀ, ਬਿਲਕੁਲ ਜੀ।
ਨੀਲੇ ਡਰਮ ਦੇ ਵਿੱਚ ਇੱਕ ਹੈ ਨਾ ਔਰਤ ਨੇ ਆਪਣਾ ਪਤੀ ਮਾਰਤਾ
ਥੋੜ੍ਹੇ ਦਿਨ ਪਹਿਲਾਂ ਦੀ ਇੱਕ ਉਹ ਤਾਂ ਨੀਲੇ ਡਰਮ ਵਾਲੀ ਸੀ ਨਾ, ਜਿਹਦੇ ਵਿੱਚ ਸੀਮੈਂਟ ਵਗੈਰਾ ਪਾ ਦਿੱਤਾ ਸੀਗਾ ਬਾਅਦ।
ਹੈ ਨਾ। ਸੋ
ਇੱਕ ਤੁਹਾਨੂੰ ਸ਼ਾਇਦ ਉਹ ਖਬਰ ਨੱਪੀ ਜਿਹੀ ਗਈ, ਉਹ ਖਬਰ ਨੱਪੀ ਜਿਹੀ ਗਈ ਤੇ ਉਹ ਪਤਾ ਨਹੀਂ ਉਦੋਂ ਪਤਾ ਨਹੀਂ ਕੀ ਚੱਲ ਰਿਹਾ ਸੀ, ਕੁਛ ਹੋਰ ਚੱਲ ਰਿਹਾ ਸੀਗਾ, ਖਬਰ ਇੰਨੀ ਸਾਹਮਣੇ ਆਈ ਨਹੀਂ।
ਜੀ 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 ਜੀ
ਪੰਜਾਬ ਦੇ ਵਿੱਚ ਵੀ ਤੁਹਾਨੂੰ ਪਤਾ ਡਰਮ ਦੇ ਵਿੱਚ ਮੁੰਡੇ ਦੇ ਟੁਕੜੇ ਕਰਕੇ ਤੇ ਉੱਪਰ ਤੇਜ਼ਾਬ ਪਾ ਦਿੱਤਾ ਸੀਗਾ, ਪਰ ਉਹ ਖਬਰ ਨੱਪੀ ਜਿਹੀ ਗਈ ਪਤਾ ਨਹੀਂ ਕਾਹਤੋਂ।
ਭਾਜੀ ਮੈਂ ਉਹੀ ਗੱਲ ਕਹਿ ਰਿਹਾ, ਪਤਾ ਨਹੀਂ ਕਿਹੜੇ ਪਾਸੇ ਨੂੰ ਦੁਨੀਆ ਚੱਲ ਪਈ, ਇਹ ਕੁੜੀਆਂ ਦੀ ਸੋਚ ਕਿਹੜੇ ਪਾਸੇ ਨੂੰ। ਅਗਰ ਤੁਹਾਨੂੰ ਕਿਸੇ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਤੁਹਾਡਾ ਨਹੀਂ ਕਿਸੇ ਨਾਲ ਮਨ ਮਿਲਦਾ ਹੈਗਾ, ਤੁਸੀਂ ਵੈਸੇ ਹੀ ਆਪਣੇ ਪਰਿਵਾਰਾਂ ਦੇ ਨਾਲ ਜਾਂ ਆਪਣੇ ਦੋਵੇਂ ਕਪਲ ਦੋਵੇਂ ਜਣੇ ਰਲ ਕੇ ਬੈਠ ਕੇ ਸਹਿਮਤੀ ਬਣਾ ਲਓ ਕਿ ਭਾਈ ਤੂੰ ਆਪਣੇ ਰਸਤੇ ਹੋ ਜਾ, ਮੈਂ ਆਪਣੇ ਰਸਤੇ ਹੋ ਜਾਂਦਾ, ਸਾਡਾ ਦਿਲ ਨਹੀਂ ਮਿਲਦਾ ਹੈਗਾ।
ਹਾਂ ਬਿਲਕੁਲ, ਸੈਪਰੇਟ ਹੋ ਜਾਓ।
ਪਰ ਆਹ ਰਸਤਾ ਨਾ ਨਾ ਚੁਣੋ ਕਿ ਕਿਸੇ ਬੰਦੇ ਨੂੰ ਤੁਸੀਂ ਦੁਨੀਆ ਤੋਂ ਹੀ ਮਤਲਬ ਕਿ ਉਹ ਕਰ ਦਿਓ, ਵਿਦਾ ਕਰ ਦਿਓ।
ਬਿਲਕੁਲ ਜੀ, ਅੱਜ ਕੱਲ੍ਹ ਤੇ ਤਲਾਕ ਜਿਹੜੇ ਡਾਈਵੋਰਸ ਨੇ ਕੋਈ ਏਡੀ ਵੱਡੀ ਗੱਲ ਨਹੀਂ ਗਿਣੀ ਜਾਂਦੀ। ਤੁਸੀਂ ਜੇ ਨਹੀਂ ਤੁਹਾਡੀ ਬਣਦੀ ਤੇ ਇੱਦਾਂ ਤੇ ਤੁਸੀਂ ਆਪਣੇ ਬੈਠ ਕੇ ਸਲਾਹ ਕਰੋ ਤੇ ਇੱਕ ਦੂਸਰੇ ਨਾਲ ਸੈਪਰੇਟ ਹੋ ਜਾਓ। ਅੱਜ ਕੱਲ੍ਹ ਤੇ ਸੈਲੀਬ੍ਰੇਟ ਕਰਦੇ ਨੇ ਬਾਹਰ ਮਨਾ ਕੇ ਇਹਨੂੰ ਕਰਕੇ, ਡਾਈਵੋਰਸ ਕਰਕੇ। ਅੱਜ ਕੱਲ੍ਹ ਤੇ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੈਗੀ। ਤੁਸੀਂ ਰਜ਼ਾਮੰਦੀ ਨਾਲ ਅਲੱਗ-ਅਲੱਗ ਹੋ ਜਾਓ, ਤੁਸੀਂ ਵੀ ਜੀਓ ਸੋਹਣੀ ਜ਼ਿੰਦਗੀ, ਉਹ ਵੀ ਮੁੰਡਾ ਵੀ ਜੀਵੇ, ਕੁੜੀ ਵੀ ਜੀਣ। ਤੇ ਇਹ ਤੇ ਤੁਸੀਂ ਮੁੰਡੇ ਦੇ, ਅੱਛਾ ਜਿੰਨੇ ਵੀ ਹਾਦਸੇ ਇੱਦਾਂ ਦੇ ਹੋਏ ਨੇ, ਮੁੰਡਾ ਮਾਰਤਾ ਕਿਸੇ ਨੇ, ਕੁੜੀ ਮਾਰਤੀ, ਹੋਏ ਕਿਸੇ ਤੀਜੇ ਦੇ ਆਉਣ ਨਾਲ ਹੀ ਆ, ਭਾਵੇਂ ਮੁੰਡੇ ਦੀ ਲਾਈਫ ਦੇ ਵਿੱਚ ਹੈ ਭਾਵੇਂ ਕੁੜੀਆਂ ਦੀ ਲਾਈਫ ਦੇ ਵਿੱਚ ਹੈ।
ਬਿਲਕੁਲ।
ਹੋਇਆ ਇੱਦਾਂ ਹੀ ਹੈ ਕਿ ਤੀਜਾ ਬੰਦਾ ਜਦੋਂ ਲਾਈਫ ਦੇ ਵਿੱਚ ਆਉਂਦਾ ਆ ਤੇ ਫੇਰ ਹੀ ਕੁਛ ਨਾ ਕੁਛ ਹੁੰਦਾ। ਪਰ ਦੁੱਖ ਦੀ ਗੱਲ ਹੈ ਕਿ ਜ਼ਿਆਦਾ ਕੁੜੀਆਂ ਨੇ ਇੱਦਾਂ ਕੀਤਾ। ਠੀਕ ਹੈ, ਬੰਦੇ ਵੀ ਗਲਤ ਹੁੰਦੇ ਨੇ, ਪਰ ਜਿੰਨੇ ਕੁ ਕੇਸ ਸਾਹਮਣੇ ਆਏ ਨੇ ਕੁੜੀਆਂ ਨੇ ਹੀ ਜ਼ਿਆਦਾ ਆਪਣੇ ਬੰਦਿਆਂ ਨੂੰ ਮਾਰਿਆ। ਥੋੜ੍ਹਾ I think ਦੋ ਚਾਰ ਮਹੀਨੇ ਪਹਿਲਾਂ ਦੀ ਗੱਲ ਆ, ਵਿਹੜੇ ਵਿੱਚੋਂ ਲਾਸ਼ ਪੱਟੀ ਸੀਗੀ, ਉਹ ਵੀ ਇੱਦਾਂ ਹੀ ਸੀਗਾ ਕਿ ਉਹ ਨਾਲੇ ਤਿੰਨ ਚਾਰ ਨਿਆਣਿਆਂ ਦੀ ਮਾਂ ਸੀ ਉਹ ਕੁੜੀ। ਤੁਸੀਂ ਇਹ ਸੋਚ ਕੇ ਦੇਖੋ ਭਾਜੀ।
ਹੂੰ ਭਾਜੀ ਇਹ ਵੀ ਮੈਂ ਔਰਤਾਂ ਤੋਂ ਅੱਜ ਕੱਲ੍ਹ ਹੈਰਾਨ ਹੈ, ਮਤਲਬ ਕਿ ਚਲੋ ਆਪਾਂ ਕਹਿੰਦੇ ਹਾਂ ਕਿ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਲੇਡੀਜ਼ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਜੋ ਬਣਦੀ ਵੀ ਹੈਗੀ ਹੈ।
ਹਾਂਜੀ,
ਪਰ ਜੋ ਰੀਸੈਂਟ ਕੇਸ ਹੋਏ ਹੁਣ ਜਿਹੜਾ ਪਾਕਿਸਤਾਨ ਸਰਬਜੀਤ ਕੌਰ ਗਈ ਹੈ ਨੂਰ ਹੁਸੈਨ ਬਣ ਕੇ, ਪੈਂਹਠ ਸਾਲ ਦੀ ਤੀਵੀਂ, ਮਤਲਬ ਕਿ ਮੈਂ ਇਹ ਨਹੀਂ ਸਮਝ ਆ ਰਿਹਾ ਕਿ ਕਿਹੜੀ ਇਹ ਹਵਾ ਚੱਲ ਪਈ ਹੈ ਨਾ, ਕਿਹੜੇ ਪਾਸੇ ਨੂੰ ਹਵਾ ਚੱਲ ਗਈ ਇਹ?
ਆਹੋ ਲੈ ਦੱਸੋ, ਆ ਫਿੱਟੇ ਮੂੰਹ। ਉਹ ਇਹ ਪਤਾ ਨਹੀਂ ਟੇਕ ਕਾਹਤੋਂ ਨਹੀਂ ਲੋਕੀ ਸੈਟੀਸਫਾਈ ਕਿਉਂ ਨਹੀਂ ਆਪਣੇ ਪਾਰਟਨਰ ਤੋਂ, ਕੀ ਚੱਕਰ ਹੈ, ਕੀ ਰੌਲਾ ਕੀ ਹੈ, ਸਮਝੋਂ ਬਾਹਰ ਆ। ਅਦਰਵਾਈਜ਼ ਭਾਜੀ ਤੁਸੀਂ ਆਪ ਤੁਸੀਂ ਆਪ ਥੋੜਾ ਪਿੱਛੇ ਝਾਤ ਮਾਰੋ ਆਪਣੇ ਦਾਦਿਆਂ ਪੜਦਾਦਿਆਂ ਵੱਲ, ਨਾਨਿਆਂ ਪੜਨਾਨੀਆਂ ਵੱਲ, ਤੇ ਸੋਚ ਕੇ ਦੇਖੋ, ਇਦਾਂ ਦਾ ਕਦੇ ਸੁਣਿਆ ਹੀ ਨਹੀਂ ਸੀਗਾ। ਤਲਾਕ ਹੀ ਬਹੁਤ ਵੱਡੀ ਗੱਲ ਗਿਣੀ ਜਾਂਦੀ ਸੀ ਉਦੋਂ ਤਾਂ, ਬੁੜੀਆਂ ਮੂੰਹ ਤੇ ਹੱਥ ਰੱਖ ਕੇ ਕਹਿੰਦੇ ਸੀ, ਹਾਂ ਨਹੀਂ ਉਹਦਾ ਤਲਾਕ ਹੋ ਗਿਆ, ਹੈਨਾ। ਤੇ ਹੁਣ ਅੱਛਾ ਉਹ ਤਲਾਕ ਹੋ ਗਿਆ ਮੇਰਾ, ਬੀਬੀ ਤਲਾਕ ਹੋ ਗਿਆ ਮੇਰਾ।
ਹੂੰ ਛੱਡ ਛਡਈਆ ਹੀ ਕਹਿੰਦਾ ਸੀ ਭਾਜੀ ਪਹਿਲਾਂ ਤਾਂ, ਤਲਾਕ ਵੀ ਘੱਟ, ਛੱਡ ਛਡਈਆ ਹੋ ਗਿਆ ਇਹਨਾਂ ਦਾ।
ਹਾਂ, ਆਹੋ ਆਹੋ ਆਹੋ, ਛੱਡ ਛਡਈਆ ਹੋ ਗਿਆ, ਹਨਾ। ਤੇ ਕੁੜੀ ਜੇ ਕਿਸੇ, ਅਸੀਂ ਭਾਜੀ ਪਿੰਡਾਂ 'ਚ ਪਲੇ, ਜੇ ਕੁੜੀ ਕੋਈ ਇਦਾਂ ਛੱਡ ਛਡਈਏ ਤੋਂ ਜਾਂ ਤਲਾਕ ਤੋਂ ਬਾਅਦ ਪਿੰਡ ਆਈ ਹੁੰਦੀ ਸੀ ਤੇ ਸਾਰੇ ਪਿੰਡ ਵਿੱਚ ਉਹਦਾ ਹੁੰਦਾ ਸੀਗਾ, ਉਹਨਾਂ ਹਮਦਰਦੀ ਵੀ ਹੁੰਦੀ ਸੀ ਨਾ ਵੀ ਕੁੜੀ ਵਿਚਾਰੀ ਇਕੱਲੀ ਘਰ ਆ ਗਈ ਆ, ਇਹਦੇ ਬੱਚੇ ਕਿੱਦਾਂ ਪਲਣਗੇ। ਹੁਣ ਤੇ ਕੁੜੀ ਆਪ ਵੀ ਕਹਿੰਦੀ ਆ, ਮੈਂ ਨਹੀਂ ਮੰਮੀ ਮੈਂ ਤਲਾਕ ਲੈ ਲਿਆ, ਬਸ ਠੀਕ ਆ, ਮੈਂ ਆਪੇ ਲੱਭ ਲੂੰ ਹੋਰ ਕੋਈ। ਸਿਲਸਿਲੇ ਜੇ ਬਦਲ ਗਏ ਨੇ ਭਾਜੀ, ਸਾਰਾ ਕੁਝ ਬਦਲ ਗਿਆ, ਜਿਹੜਾ ਬਹੁਤ ਦੁੱਖ ਦੀ ਗੱਲ ਆ। ਤੇ ਲੰਬੀਆਂ ਲੰਬੇ ਹੁਣ ਰਿਸ਼ਤੇ ਨਿਭਦੇ ਨਹੀਂਗੇ।
ਭਾਜੀ ਮੈਂ ਨਾ ਕੁੜੀ ਦੇ ਫਾਦਰ ਦਾ ਜਿਹੜਾ ਇੰਟਰਵਿਊ ਸੁਣ ਰਿਹਾ ਸੀਗਾ ਨਾ ਅੱਜ, ਜਦੋਂ ਰਸਤੇ 'ਚ ਆ ਰਿਹਾ ਸੀਗਾ, ਤਾਂ ਮੈਂ ਉਹਨਾਂ ਦੇ ਫਾਦਰ ਦਾ, ਕੁੜੀ ਦੇ ਫਾਦਰ ਦਾ, ਹਾਂਜੀ ਕੁੜੀ ਦੇ ਫਾਦਰ ਦਾ, ਰੁਪੀ
ਜੀ ਜੀ। ਕੁੜੀ ਦੇ ਕੁੜੀ ਦੇ ਫਾਦਰ ਦਾ ਇੰਟਰਵਿਊ ਕੁੜੀ ਦੇ, ਅ, ਮੈਂ ਮੁੰਡੇ ਦੇ ਫਾਦਰ ਦਾ ਸੁਣਿਆ ਤੇ ਕੁੜੀ ਦੇ ਫਾਦਰ ਸੁਣਿਆ ਨਹੀਂ, ਕੀ ਕਹਿੰਦਾ ਕੁੜੀ ਦਾ ਫਾਦਰ, ਦੱਸਿਓ ਤਾਂ।
ਨਹੀਂ ਨਹੀਂ ਰੁਪਿੰਦਰ ਦੇ ਫਾਦਰ ਦਾ ਵੀ ਇੰਟਰਵਿਊ ਆਇਆ।
ਅੱਛਾ, ਮੈਂ ਹਾਂ ਹਾਂਜੀ ਹਾਂਜੀ
ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਇਹ ਲੱਗਦਾ ਸੀਗਾ ਨਾ ਕਿ ਜਿਵੇਂ ਤੁਸੀਂ ਵੀ ਪਹਿਲਾਂ ਇਹ ਗੱਲ ਕਹੀ ਕਿ ਉਹ ਮੁੰਡਾ ਵਿਸ਼ੂ ਹੈ ਜਿਹੜਾ ਮੁੰਡੇ ਦੇ ਨਾਲ ਉਹਦਾ ਰੁਪਿੰਦਰ ਦਾ ਚੱਕਰ ਸੀਗਾ, ਤੇ ਹਰਕਮਲ ਵੀ ਕਹਿੰਦੇ ਮੇਰਾ ਖਿਆਲ ਉਸ ਮੁੰਡੇ ਨੂੰ, ਤੇ ਵਿਸ਼ੂ ਵੀ ਨਾਮ ਸੀਗਾ ਉਹਦਾ, ਨਿਕਨੇਮ ਮੇਰਾ ਖਿਆਲ।
ਜੀ ਜੀ ਜੀ
ਤੇ ਕਹਿੰਦੇ ਕਿ ਤੁਹਾਨੂੰ ਉਸ ਮੁੰਡੇ ਬਾਰੇ ਪਹਿਲਾਂ ਕੁਝ ਨੌਲੇਜ ਹੈਗੀ ਸੀਗੀ ਕਿ ਰੁਪਿੰਦਰ ਦਾ ਉਹਦੇ ਨਾਲ ਕੋਈ ਚੱਕਰ ਹੈ ਕੁਝ? ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਨਾ ਭਾਜੀ ਕਿ ਕੁੜੀ ਬਾਹਰ ਗਈ ਕੈਨੇਡਾ, ਵਰਕ ਪਰਮਿਟ 'ਤੇ ਸੀਗੀ, ਸ਼ਾਇਦ ਉੱਥੇ ਜਾ ਕੇ ਕੋਈ ਨਾ ਕੋਈ ਅਫੇਅਰ ਚੱਲ ਗਿਆ ਹੋਊਗਾ ਕੈਨੇਡਾ ਦੇ ਵਿੱਚ।
ਹਾਂਜੀ ਹਾਂਜੀ ਜੀ ਜੀ ਜੀ
ਪਹਿਲਾਂ ਪਹਿਲਾਂ ਇਹੀ ਲੱਗਿਆ ਸੀਗਾ ਸਾਰਿਆਂ ਨੂੰ ਕਿ ਸ਼ਾਇਦ ਮੁੰਡਾ ਕੈਨੇਡਾ ਤੋਂ ਹੀ ਨਾਲ ਸੀਗਾ ਤੇ ਇੱਥੇ ਆ ਕੇ ਫਿਰ ਦੋਵਾਂ ਨੇ ਵਿਆਹ ਬਾਰੇ ਸੋਚ ਲਿਆ ਤੇ ਇਹ ਸਾਰੀਆਂ ਚੀਜ਼ਾਂ ਵਾਪਰ ਗਈਆਂ।
ਜੀ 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 ਹੂੰ
ਪਰ ਮੈਨੂੰ ਜੋ ਅੱਜ ਪਤਾ ਲੱਗਿਆ, ਗੁਰਵਿੰਦਰ ਦੇ ਵਕੀਲ ਸਾਹਿਬ ਦਾ ਕਹਿਣਾ ਸੀਗਾ, ਉਹ ਇਹ ਕਹਿ ਰਹੇ ਸੀਗੇ ਕਿ ਵਿਸ਼ੂ ਇੱਥੇ ਡੱਬ ਵਾਲੀ ਦੇ ਕੋਲ ਪਹਿਲਾਂ ਆਟੋ ਚਲਾਉਂਦਾ ਸੀਗਾ, ਦਰਮਿਆਨੇ ਜਿਹੇ ਘਰ ਦਾ ਮੁੰਡਾ ਸੀਗਾ, ਨਾ ਇਹਨਾਂ ਕੋਲ ਜ਼ਮੀਨਾਂ ਜਾਇਦਾਦ ਜਾਂ ਕੁਝ ਵੀ ਨਹੀਂ ਸੀਗਾ, ਤੇ ਬਿਲਕੁਲ ਨਾਰਮਲ ਜਿਹਾ ਪਰਿਵਾਰ ਚੋਂ ਸੀਗਾ।
ਅੱਛਾ। ਹਰਕਮਲ ਜਿਹੜਾ ਹਰਕਮਲਪ੍ਰੀਤ।
ਹਰਕੰਵਲ ਹਰਕੰਵਲ ਜਿਹੜਾ ਮੁੰਡਾ ਰੁਪਿੰਦਰ ਦਾ ਆਸ਼ਿਕ।
ਹਾਂਜੀ ਹਾਂਜੀ ਜੀ ਜੀ ਹਾਂ
ਤੇ ਜਦੋਂ ਮੈਂ ਅੱਜ ਰੁਪਿੰਦਰ ਦੇ ਫਾਦਰ ਦਾ ਇੰਟਰਵਿਊ ਸੁਣਿਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਵੀ ਨਹੀਂ ਸੀਗਾ ਕਿ ਸਾਨੂੰ ਬਾਰ-ਬਾਰ ਪੁੱਛੀ ਵੀ ਨਾ ਜਾਓ, ਤੇ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਆ ਇਸ ਚੀਜ਼ ਬਾਰੇ। ਲੋਕ ਇਹ ਵੀ ਕਹਿੰਦੇ ਆ ਕਿ ਮਾਂ ਦੇ ਨਾਲ ਕੁੜੀ ਦਾ ਜ਼ਿਆਦਾ ਪਿਆਰ ਹੁੰਦਾ ਹੈ ਤੇ ਮਾਂ ਦੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰ ਲੈਂਦੀਆਂ ਅਕਸਰ ਕੁੜੀਆਂ। ਤਾਂ ਰੁਪਿੰਦਰ ਨੇ ਕਦੇ ਆਪਣੇ ਮਾਤਾ ਦੇ ਨਾਲ ਇਹੀ ਗੱਲ ਸ਼ੇਅਰ ਕਰੀ, ਤਾਂ ਉਹਨਾਂ ਦੇ ਫਾਦਰ ਨੇ ਇਹ ਗੱਲ ਕਹੀ, ਮੈਨੂੰ ਬਾਰ-ਬਾਰ ਇਸ ਗੱਲ ਬਾਰੇ ਪੁੱਛੇ ਵੀ ਨਾ ਜਾਓ, ਕਿਹੜਾ ਮਾਂ ਪਿਓ ਚਾਹੁੰਦਾ ਕਿ ਉਸ ਬੱਚੇ ਦਾ ਨਜਾਇਜ਼ ਰਿਸ਼ਤਾ ਹੋਵੇ, ਆਫਟਰ ਮੈਰਿਜ ਉਹ ਵੀ ਨਜਾਇਜ਼ ਸੰਬੰਧ ਹੋਵੇ ਤੇ ਉਹ ਪਰਿਵਾਰ ਉਹਨਾਂ ਨੂੰ ਅਪਰੂਵਲ ਦੇਵੇ, ਇਹ ਹੋ ਹੀ ਨਹੀਂ ਸਕਦਾ।
ਹੂੰ
ਕਹਿੰਦੇ ਸਾਨੂੰ ਅੱਜ ਤੱਕ ਦੋ ਸਾਲਾਂ ਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਈ ਹੈਗੀ ਗੁਰਵਿੰਦਰ ਦੇ ਪਰਿਵਾਰ ਵੱਲੋਂ, ਗੁਰਵਿੰਦਰ ਵੱਲੋਂ ਕਿ ਰੁਪਿੰਦਰ ਬਾਰੇ ਕੋਈ ਸ਼ਿਕਾਇਤ ਆਈ ਹੋਵੇ, ਕਦੇ ਵੀ ਨਹੀਂ। ਦੁਨੀਆ ਦੇ ਵਿੱਚੋਂ ਕੋਈ ਵੀ ਇਨਸਾਨ ਸਾਨੂੰ, ਇੱਕ ਵੀ ਇਨਸਾਨ ਆ ਕੇ ਇਹ ਗੱਲ ਕਹਿ ਦੇਵੇ ਕਿ ਅਸੀਂ ਤੁਹਾਡੀ ਕੁੜੀ ਬਾਰੇ ਤੁਹਾਨੂੰ ਕਦੇ ਆਹ ਦੱਸਿਆ ਸੀਗਾ ਕਿ ਇਸ ਕੁੜੀ ਦੇ ਲੱਛਣ ਸਹੀ ਨਹੀਂ ਹੈਗੇ ਜਾਂ ਕੁਛ ਵੀ, ਕਹਿੰਦੇ ਸਾਨੂੰ ਕੁਛ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ, ਇਹ ਗੱਲ ਦਾ ਹੋ ਸਕਦਾ ਆਪਾਂ ਸੱਚ ਵੀ ਹੋਵੇ। ਦੇਖੋ, ਜਿਹੜੀ ਗੱਲ ਉਹਨੇ ਕਹੀ ਹੈ ਵੀ ਕੋਈ ਵੀ ਮਾਂ-ਬਾਪ ਨਹੀਂ ਕਹਿੰਦਾ ਕਿ ਉਹਨਾਂ ਦੀ ਕੁੜੀ ਦਾ ਕਿਸੇ ਨਾਲ ਅਫੇਅਰ ਹੋਵੇ ਵਿਆਹ ਤੋਂ ਬਾਅਦ ਜਾਂ ਕੁੜੀ ਦਾ ਘਰ ਖਰਾਬ ਹੋਵੇ। ਹੋ ਸਕਦਾ ਉਹ ਵੀ ਆਪਣੀ ਜਗ੍ਹਾ ਸਹੀ ਹੋਣ, ਕਿਉਂਕਿ ਪੇਰੈਂਟਸ ਨੂੰ ਬੱਚੇ ਦੱਸਦੇ ਥੋੜ੍ਹਾ ਅੱਜ ਕੱਲ੍ਹ ਭਾਜੀ, ਇੱਦਾਂ ਅੱਖੀਂ ਘੱਟਾ ਪਾਉਂਦੇ ਨੇ ਕਿ ਤੁਸੀਂ ਹੈਰਾਨ ਹੋ ਜਾਂਦੇ ਸੀ ਦੇਖ ਦੇਖ ਕੇ। ਕਿਸੇ ਵੀ ਮਾਂ-ਬਾਪ ਨੂੰ ਪਤਾ ਨਹੀਂ ਹੁੰਦਾ। ਜੇ ਉਹ ਕਹਿੰਦੇ ਨੇ ਨਹੀਂ ਪਤਾ, ਪੱਖ ਦੋਨੋਂ ਲੈਣੇ ਚਾਹੀਦੇ ਨੇ, ਕਿਉਂਕਿ ਉਹਨਾਂ ਦਾ ਪੱਖ ਮੈਂ ਸੁਣਿਆ ਨਹੀਂ। ਹੋ ਸਕਦਾ ਸੱਚੀ ਉਹਨਾਂ ਨੂੰ ਨਾ ਪਤਾ ਹੋਵੇ ਤੇ ਕੁੜੀ ਆਪਣੀਆਂ ਮਰਜ਼ੀਆਂ ਕਰਦੀ ਹੋਵੇ, ਹੈ ਨਾ। ਤੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਉਹ ਸੀਗਾ ਨਾਰਮਲ ਜਿਹਾ ਕੱਪੜੇ ਪਾਉਂਦਾ ਸੀਗਾ, ਜ਼ਮੀਨ, ਇਹ ਮੈਂ ਗੱਲ ਸੁਣੀ ਸੀ ਮੁੰਡੇ ਦੇ ਫਾਦਰ ਕੋਲੋਂ ਕੱਲ੍ਹ ਕਿ ਆਈ ਥਿੰਕ ਮੁੰਡੇ ਦਾ ਫਾਦਰ ਜਾਂ ਵਕੀਲ ਕਹਿ ਰਹੇ ਸੀ ਕਿ ਉਹਦੇ ਕੋਲ ਪਹਿਲੋਂ ਵੀ ਰਿਸ਼ਤੇ ਰੁਸ਼ਤੇ ਵੀ ਗੱਲ ਚੱਲੀ, ਇਸੇ ਕਰਕੇ ਠੁਕਰਾ ਦਿੱਤਾ ਸੀਗਾ ਕਿ ਉਹ ਅਮੀਰ ਨਹੀਂ ਸੀਗਾ ਬੰਦਾ, ਕਿਉਂਕਿ ਕੁੜੀ ਤੋਂ ਲਾ- ਹੁਣ ਜਿਹੜੇ ਗੁਰਵਿੰਦਰ ਨੂੰ ਵੀ ਜਿਹੜਾ ਮਾਰਿਆ, ਸਿਰਫ ਇਸ਼ਕ ਦੀ ਗੱਲ ਨਹੀਂ, ਉਹਨਾਂ ਦੋਨਾਂ ਨੇ ਰਲ ਮਿਲ ਕੇ ਗਹਿਣੇ ਗੱਟੇ ਹਰ ਚੀਜ਼ ਵੀ ਸੰਭਾਲੀ ਹੋਈ, ਪ੍ਰਾਪਰਟੀ।
ਕਰਦੀ ਹੋਵੇ। ਹੂੰ ਪ੍ਰਾਪਰਟੀ ਔਰ ਗਹਿਣੇ ਗੱਟੇ ਦਾ ਵੀ ਸੀਗਾ ਰੌਲਾ ਕਿ ਚਾਰ ਕਨਾਲਾਂ 'ਚ ਕੋਠੀ ਸੀਗੀ ਮੁੰਡੇ ਦੀ, ਵੀਹ ਬਾਈ ਕਿੱਲੇ ਜ਼ਮੀਨ ਸੀਗੀ, ਪੈਸਾ ਪੂਸਾ ਸਾਰਾ ਕੁਛ ਵਧੀਆ ਸਿਸਟਮ ਸੀਗਾ ਗੁਰਵਿੰਦਰ ਦੇ ਕੋਲ, ਜਿਹੜਾ ਸਾਰਾ ਕੁਛ ਚੱਕਰ ਬਣਿਆ ਇਹ।
ਹਾਂਜੀ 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 ਜੀ ਜੀ ਹੂੰ ਹਾਂ, ਪਲੈਨਿੰਗ ਤਾਂ ਉਹਨਾਂ ਦੀ ਬੜੀ ਵੱਡੀ ਸੀਗੀ, ਸੋਚਿਆ ਕੁਝ ਹੋਰ ਸੀ ਪਰ ਹੋ ਕੁਝ ਹੋਰ ਗਿਆ, ਉਲਟ ਹੋ ਗਿਆ ਸਾਰਾ ਹੀ ਕੁਝ। ਹੁਣ ਦੇਖ ਲਓ, ਅੱਜ ਵੀ ਘੜੀਸੀ ਫਿਰਦੇ ਸੀਗੇ ਕਚਹਿਰੀਆਂ ਜੀਆਂ ਦੇ ਵਿੱਚ, ਮੂੰਹ ਬੰਨੇ ਹੋਏ ਨੇ, ਤੇ ਮਤਲਬ ਪਹਿਲੋਂ ਕਿੱਦਾਂ ਰੀਲਾਂ ਰੋਲਾਂ ਪਾਈਆਂ ਹੋਈਆਂ ਸੀਗੀਆਂ। ਤੁਸੀਂ ਕੀ ਖੱਟਿਆ ਕਿ ਯਾਰ ਇਸ ਲਾਲਚ, ਮਤਲਬ ਇਹੋ ਜਿਹਾ ਕਿ ਤੁਸੀਂ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਔਰ ਨਾਲ ਦੀ ਨਾਲ ਕਿੰਨੇ ਘਰ ਖਰਾਬ ਕੀਤੇ ਨੇ। ਹੁਣ ਦੇਖੋ, ਜੇ ਉਮਰ ਕੀ ਉਮਰ ਕੈਦ ਹੁੰਦੀ ਹੈ ਨਾ, ਜੇ ਉਮਰ ਕੈਦ ਤਾਂ ਫਿਰ ਵੀ ਨਾ ਮਰੇ ਨਾ ਜਿਉਂਦੇ, ਤੇ ਹੋ ਸਕਦਾ ਫਾਂਸੀ ਹੋ ਜਾਏ ਦੋਨਾਂ ਨੂੰ, ਤੇ ਕੀ ਫਾਇਦਾ ਕੀ ਹੋਇਆ ਇਹ ਦੱਸੋ, ਹੈ ਨਾ?
ਬਿਲਕੁਲ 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 ਭਾਜੀ।
ਉਹ ਇੱਕ
ਤੇ ਨਾਲ ਭਾਜੀ ਯਾਰ ਦੋਸਤ ਵੀ ਜਿਹੜੇ ਸਾਥ ਦੇ ਰਹੇ ਸੀ ਉਹ ਵੀ ਰਗੜੇ ਗਏ।
ਜੀ ਹਾਂ
ਜਿਹੜੇ ਮੁੰਡੇ ਨੇ ਆਪਣੀ ਗੱਡੀ ਦਿੱਤੀ ਸੀ, ਮੁੰਡਾ ਗੱਡੀ ਲੈ ਕੇ ਆਇਆ ਤੇ ਜਿਹਨੇ ਉਸ ਮੁੰਡੇ ਦਾ ਨਾਲ ਸਾਥ ਦਿੱਤਾ।
ਹਾਂ ਨਹੀਂ, ਉਹ ਉਹ ਰਗੜ ਹੋਣੇ ਚਾਹੀਦੇ ਸੀ ਸੱਤੀ ਸਾਹਿਬ। ਨਹੀਂ, ਉਹ ਦੇਖੋ ਜੀ, ਉਹ ਰਗੜ ਹੋਣੇ ਚਾਹੀਦੇ ਸੀ, ਬਕਾਇਦਾ ਰਗੜ ਹੋਣੇ ਚਾਹੀਦੇ ਸੀ। ਉਹ ਇਹੋ ਜਿਹੇ ਕੰਮਾਂ 'ਚ ਕਿਉਂ ਸਾਥ ਦਿੰਦੇ ਉਹ ਦੋਸਤ? ਤਾਂ ਭਾਜੀ ਦੇਖੋ, ਦੋਸਤ ਉਹ ਹੁੰਦਾ ਜਿਹੜਾ ਸਮਝਾਵੇ ਤੁਹਾਨੂੰ ਕਿ ਵੀਰੇ ਆਹ ਕੰਮ ਨਹੀਂ, ਇਹ ਗਲਤ ਕੰਮ ਹੈ, ਮੈਂ ਤੇ ਤੇਰਾ ਸਾਥ ਕੀ ਦੇਣਾ, ਮੈਂ ਤੈਨੂੰ ਵੀ ਕਹਿੰਦਾ ਕਿ ਇਸ ਕੰਮ ਵਿੱਚ ਨਾ ਪਵੀਂ, ਨਾ ਕਰੀਂ ਇਹ ਕੰਮ।
ਹੂੰ
ਦੋਸਤ ਉਹ ਹੁੰਦਾ। ਦੋਸਤ ਉਹ ਨਹੀਂ ਹੁੰਦਾ ਜਿਹੜਾ ਕਹਿੰਦਾ ਚੱਲ ਤੂੰ ਯਾਰ ਗੱਲ ਕਿਹੜੀ ਆ, ਚੱਲ ਮੈਂ ਚੱਲਦਾ ਤੇਰੇ ਨਾਲ, ਵੱਢ ਦਿੰਦੇ ਆ। ਉਹ ਦੋਸਤ ਥੋੜ੍ਹਾ ਹੁੰਦੇ ਆ। ਦੋਸਤੀ ਦੇ ਮਾਇਨੇ ਡਿਫਰੈਂਟ ਡਿਫਰੈਂਟ ਹੁੰਦੇ ਨੇ। ਦੋਸਤ ਉਹ ਆ ਜਿਹੜਾ ਤੁਹਾਨੂੰ ਮਾੜੇ ਕੰਮ ਤੋਂ ਹਟਾਵੇ, ਜਿਹੜਾ ਤੁਹਾਨੂੰ ਹੱਲਾਸ਼ੇਰੀ ਦੇਵੇ ਵੀ ਵੱਢ ਦੇ ਟੁੱਕ ਦੇ, ਉਹ ਦੋਸਤ ਕਾਹਦਾ ਭਾਜੀ? ਉਹਨਾਂ ਨਾਲ ਤਾਂ ਹੋਣੀ ਚਾਹੀਦੀ ਆ ਬਰਾਬਰ ਦੀ। ਮੈਂ ਤਾਂ ਕਹਿੰਦਾ ਜਿਹਨਾਂ ਦੋਨਾਂ ਨੂੰ ਫਾਂਸੀ ਹੁੰਦੀ, ਉਹਨਾਂ ਨੂੰ ਵੀ ਹੋਣੀ ਚਾਹੀਦੀ ਨਾਲ ਬਕਾਇਦਾ ਫਾਂਸੀ।
ਬਿਲਕੁਲ ਭਾਜੀ, ਮੈਂ ਨਾ ਮਤਲਬ ਕਿ ਕਦੇ ਵੀ ਨਹੀਂ ਸੁਣਿਆ ਜਾਂ ਤੁਸੀਂ ਵੀ ਨਹੀਂ ਸੁਣਿਆ ਹੋਊਗਾ, ਤੁਹਾਡੇ ਘਰੇ ਵੀ ਬੱਚੀ ਹੈਗੀ ਹੈ ਨਾ, ਤੇ ਪਰਮਾਤਮਾ ਸਾਰਿਆਂ ਨੂੰ ਮਤਲਬ ਕਿ ਠੀਕ ਠਾਕ ਰੱਖੇ।
ਹਾਂਜੀ। ਜੀ ਜੀ ਬਿਲਕੁਲ ਜੀ।
ਮੈਂ ਅੱਜ ਜੋ ਰੁਪਿੰਦਰ ਦੇ ਪਿਓ ਵੱਲੋਂ ਇੱਕ ਬਿਆਨ ਸੁਣਿਆ, ਉਹ ਕਹਿੰਦੇ ਕਿ ਮੈਂ ਇਹੀ ਚਾਹੁੰਦਾ ਤੇ ਮੇਰਾ ਪੂਰਾ ਪਰਿਵਾਰ ਵੀ ਇਹੋ ਚਾਹੁੰਦਾ, ਇਸ ਕੁੜੀ ਨੂੰ ਭਾਵੇਂ ਸਾਡੀ ਔਲਾਦ ਹੈ, ਸਾਡਾ ਕੋਈ ਇਸ ਕੁੜੀ ਦੇ ਨਾਲ ਹੁਣ ਰਿਸ਼ਤਾ ਨਹੀਂ ਹੈਗਾ, ਕੋਈ ਨਾਤਾ ਨਹੀਂ, ਅਸੀਂ ਉਸੇ ਦਿਨ ਤੋੜਤਾ ਸੀਗਾ।
ਹੂੰ ਹੂੰ ਹੂੰ
ਸਾਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ ਕਿ ਅਸੀਂ ਜਾਂਦੇ ਹੋਏ ਆਪਣੇ ਪੁੱਤ ਦਾ ਮੂੰਹ ਵੀ ਨਹੀਂ ਦੇਖ ਸਕੇ। ਅਸੀਂ ਆਪਣਾ ਉਹਨੂੰ ਜਵਾਈ ਨਹੀਂ ਮੰਨਦੇ ਸੀ, ਗੁਰਵਿੰਦਰ ਨੂੰ ਆਪਣਾ ਪੁੱਤ ਮੰਨਦੇ ਸੀਗੇ, ਕਿ ਪਰਿਵਾਰ ਨੇ ਮਤਲਬ ਕਿ ਸਾਨੂੰ ਬਾਹਰ ਕੱਢਤਾ ਉਸ ਟਾਈਮ ਸੰਸਕਾਰ ਦੇ ਸਮੇਂ, ਤੇ ਕਹਿੰਦੇ ਅਸੀਂ ਜਾਂਦੇ ਹੋਏ ਤਾਂ ਉਹਦਾ ਮੂੰਹ ਵੀ ਨਹੀਂ ਦੇਖ ਸਕੇ।
ਹੂੰ ਜੀ
ਤੇ ਅਸੀਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਵੀ ਤੇ ਪ੍ਰਸ਼ਾਸਨ ਮੂਹਰੇ ਵੀ ਇਹੀ ਮੰਗ ਕਰਦੇ ਹਾਂ ਕਿ ਜਿੱਦਾਂ ਵੱਧ ਤੋਂ ਵੱਧ ਸਜ਼ਾ ਦੇ ਸਕਦੇ ਹਾਂ, ਮਿਸਾਲੀ ਸਜ਼ਾ ਦੇ ਸਕਦੇ ਹਾਂ, ਉੱਦਾਂ ਤੁਸੀਂ ਦਿਓ।
ਹੂੰ ਜੀ
ਜੇ ਤੁਸੀਂ ਚਾਹੁੰਦੇ ਹੋ ਨਾ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਤੜਫਾ ਕੇ ਦੋਵਾਂ ਨੇ ਗੁਰਵਿੰਦਰ ਨੂੰ ਮਾਰਿਆ, ਸੇਮ ਤਰੀਕੇ ਦੇ ਨਾਲ ਸੇਮ ਜਗ੍ਹਾ 'ਤੇ ਲਿਜਾ ਕੇ ਵੀ ਸਾਡੀ ਧੀ ਨੂੰ ਮਾਰ ਦਿਓ ਨਾ, ਅਸੀਂ ਉਫ ਤੱਕ ਨਹੀਂ ਕਵਾਂਗੇ।
ਵੈਰੀ ਆ ਨਹੀਂ, ਇੱਜ਼ਤਾਂ ਵਾਲੇ ਮਾਪੇ ਜਿਹੜੇ ਗੈਰਤਾਂ ਵਾਲੇ ਨੇ, ਉਹ ਇਦਾਂ ਹੀ ਕਹਿਣਗੇ, ਅਦਰਵਾਈਜ਼ ਆਪਣੇ ਆਪਣੇ ਬੱਚਿਆਂ ਦਾ ਪੱਖ ਲੋਕੀ।
ਭਾਜੀ ਤੁਸੀਂ ਦੇਖੋ ਕਿ ਕਿਸੇ ਪਿਓ ਦੇ ਮੂੰਹੋਂ ਕਦੇ ਸੁਣਿਆ ਹੈ ਨਾ, ਪਿਓ ਦਾ ਹਾਲਾਂਕਿ ਆਪਣੀ ਧੀ ਦੇ ਨਾਲ ਕਿੰਨਾ ਗਹਿਰਾ ਰਿਸ਼ਤਾ ਹੁੰਦਾ ਹੈ, ਕਿੰਨਾ ਪਿਆਰ ਹੁੰਦਾ, ਅਪਣੱਤ ਹੁੰਦੀ ਹੈ।
ਹੂੰ ਉਹੀ ਮੈਂ ਕਹਿ ਰਿਹਾ। ਹਾਂ ਜੀ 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 ਬਿਲਕੁਲ ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ।
ਤੁਸੀਂ ਇਹਦੇ
ਤੇ ਇਹੀ ਹੈ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ, ਬਸ ਅਰਦਾਸ ਹੀ ਕਰ ਸਕਦੇ ਹੋ, ਕਿਉਂਕਿ ਇੱਕੋ ਇੱਕ। ਅੱਛਾ, ਇਹ ਵੀ ਬੜਾ ਕੁਛ ਸੱਤੀ ਸਾਹਿਬ, ਜਿੰਨੇ ਕੁ ਕੇਸ ਹੋਏ ਨੇ, ਨੱਬੇ ਕੁ ਪਰਸੈਂਟ ਕਹਿ ਲਓ ਜਾਂ ਪਚਾਨਵੇਂ ਪਰਸੈਂਟ, ਇਹ ਹੁੰਦਾ ਇੱਕੋ ਇੱਕ ਹੀ ਬੱਚਾ ਕੁਦਰਤੀ ਜਿਹੜਾ ਚਲੇ ਜਾਂਦਾ, ਭਾਵੇਂ ਉਹ ਐਕਸੀਡੈਂਟ ਦਾ ਹਾਦਸਾ ਹੋਵੇ, ਭਾਵੇਂ ਇੱਦਾਂ ਦੇ ਹੋਣ, ਤੇ ਇੱਕੋ ਇੱਕ ਹੀ ਹੁੰਦਾ ਹੈ ਨਾ ਜਿਹੜੇ ਚਲੇ ਜਾਂਦੇ। ਇਹ ਵੀ ਇੱਕੋ ਇੱਕ ਹੀ ਸੀਗਾ ਬੱਚਾ, ਮਤਲਬ ਮੁੰਡਾ ਇੱਕੋ ਹੀ ਸੀਗਾ, ਧੀ ਆ ਭਾਵੇਂ ਉਹਨਾਂ ਦੀ ਦੂਸਰੀ, ਪਰ ਬੇਟਾ ਇੱਕੋ ਹੀ ਸੀਗਾ ਉਹਨਾਂ ਦਾ, ਹੈ ਨਾ।
ਪਰ ਭਾਜੀ ਬਹੁਤ ਜ਼ਿਆਦਾ ਮਤਲਬ ਕਿ ਅਫਸੋਸਜਨਕ ਹੈ ਇਹ। ਭਾਜੀ ਮੈਂ ਇਹ ਚਾਹੁੰਦਾ ਸੀਗਾ ਕਿ ਤੁਸੀਂ ਜ਼ਰੂਰ ਕੈਨੇਡਾ ਤੋਂ ਵੀ ਥੋੜ੍ਹਾ ਜਿਹਾ ਪਤਾ ਕਰੋ ਤੇ ਆਪਾਂ ਕੈਨੇਡਾ ਤੋਂ ਕੀ ਸੀਗਾ ਰੁਪਿੰਦਰ ਦਾ ਉੱਥੇ ਚਾਲ ਚੱਲਣ ਜਾਂ
ਨਹੀਂ, ਮੈਂ ਮੈਂ ਆਹ ਵੀਕਐਂਡ ਤੇ ਮੈਂ ਕਰਦਾ ਜੀ, ਆਹ ਵੀਕਐਂਡ ਤੇ ਸਾਰੀ ਇਨਕੁਆਰੀ ਤੇ ਪਤਾ ਕਰਦਾ ਤੇ ਬਸ।
ਹੈ ਨਾ। ਵੈਸੇ ਵੀ ਤੁਸੀਂ ਭਾਜੀ ਰੈਗੂਲਰ ਦੇਖਦੇ ਹੀ ਹੋਵੋਗੇ ਕੈਨੇਡਾ ਤੋਂ ਜਿਹੜੀਆਂ ਕੁੜੀਆਂ ਉਰੇ ਪੰਜਾਬ 'ਚੋਂ ਗਈਆਂ ਹੋਈਆਂ ਅਤੇ ਉਹਨਾਂ ਦੇ ਹਾਲ ਬੁਰੇ ਹੀ ਹੁੰਦੇ ਆ, ਆਪਾਂ ਸੁਣਦੇ ਵੀ ਹਾਂ। ਤੁਸੀਂ ਤਾਂ ਉੱਥੇ ਰਹਿੰਦੇ ਹੋ, ਤੁਸੀਂ ਦੇਖਦੇ ਵੀ ਹੋਵੋਗੇ ਕਿ ਕਿੱਦਾਂ ਕੁੜੀਆਂ ਦੇ ਉੱਥੇ ਦੇ ਲੱਛਣ ਹੋ ਜਾਂਦੇ ਆ ਜਾ ਕੇ, ਚੇਂਜ ਹੋ ਜਾਂਦੀਆਂ ਕੁੜੀਆਂ ਜਮਾਂ ਹੀ ਜਾ ਕੇ।
ਨਹੀਂ, ਮੈਂ ਇਸ ਗੱਲ ਨਾਲ ਬਹੁਤਾ ਸਹਿਮਤ ਨਹੀਂ ਸੱਤੀ ਸਾਹਿਬ ਤੁਹਾਡੇ ਨਾਲ। ਇਹ ਨਹੀਂ ਕਿ ਸਾਰੀਆਂ ਕੁੜੀਆਂ ਇਦਾਂ ਹੋ ਜਾਂਦੀਆਂ, ਇਹ ਕੁਛ ਇੱਕ ਪਰਸੈਂਟ ਨੇ।
ਸਾਰੀਆਂ ਨਹੀਂ ਭਾਜੀ, ਕੁਛ ਕੁਛ।
ਹਾਂ ਹਾਂ, ਕੁਛ ਹੋ ਗਏ, ਉਹ ਵੀ ਬਹੁਤ ਘੱਟ ਮਾਤਰਾ ਦੇ ਵਿੱਚ ਹੈ ਕੁੜੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ ਜਾਂ ਜਿਨ੍ਹਾਂ ਨੂੰ ਪਰ ਲੱਗ ਜਾਂਦੇ ਨੇ। ਇਹ ਨਹੀਂ ਕਿ ਸਾਰੀਆਂ, ਬ- ਬਹੁਤ ਦੇਖੋ ਅਸੀਂ, ਮੈਂ ਰੋਜ਼ਾਨਾ ਮਿਲਦਾ, ਮੇਰੇ ਨਾਲ ਕੰਮ ਕਰਦੀਆਂ ਕੁੜੀਆਂ, ਤਿੰਨ ਤਿੰਨ ਸ਼ਿਫਟਾਂ ਕਰਦੀਆਂ, ਬਹੁਤ ਮਿਹਨਤੀ ਕੁੜੀਆਂ ਨੇ। ਤੇ ਇਹ ਠੀਕ ਆ, ਇੱਥੇ ਨਾ ਪੰਜਾਬ ਦੇ ਵਿੱਚ ਇੱਕ ਬਸ ਗੱਲ ਜੀ ਚੱਲੀ ਹੋਈ ਆ ਕਿ ਉੱਥੇ ਜਾ ਕੇ ਕੁੜੀਆਂ ਇੱਦਾਂ ਹੋ ਜਾਂਦੀਆਂ, ਸਾਰੀਆਂ ਨਹੀਂ।
ਇਹ ਜਿਹੜੀਆਂ ਭਾਜੀ ਖਰਾਬ ਆ ਨਾ ਕੁੜੀ ਜਾਂ ਲੇਡੀ ਹੋਵੇ, ਜੇ ਉਹਨੂੰ ਭਾਵੇਂ ਜਿਹੜੀ ਖਰਾਬ ਉਹਨੇ ਖਰਾਬ ਹੀ ਰਹਿਣਾ, ਭਾਵੇਂ ਉਹਨੂੰ ਸੱਤੀ ਵਾਰ ਦੀ ਲੁਕੋ ਕੇ ਰੱਖ ਲਓ, ਉਹਨੇ ਉਹਨੇ ਆਪਣਾ ਕੰਮ ਕਰ ਹੀ ਜਾਣਾ। ਤੇ ਜਿਹੜੀਆਂ ਚੰਗੀਆਂ ਕੁੜੀਆਂ ਉਹਨਾਂ ਨੂੰ ਕੋਈ ਓਏ ਤੱਕ ਨਹੀਂ ਕਹਿ ਸਕਦਾ। ਠੀਕ ਹੈ, ਕੁਛ ਇੱਕ ਕੁੜੀਆਂ ਹੈਗੀਆਂ ਨੇ ਹੈਗੀਆਂ ਨੇ ਮੈਨੂੰ ਪਤਾ, ਜਿਹੜੀਆਂ ਇੱਥੇ ਆ ਕੇ ਥੋੜ੍ਹਾ ਚੇਂਜ ਹੋ ਗਈਆਂ, ਲਾਲਚਨ ਟਾਈਪ ਨੇ, ਪੈਸੇ ਕਰਕੇ, ਜਿੱਦਾਂ ਮਰਜ਼ੀ ਲਾ ਲਓ, ਪਰ ਸਾਰੇ ਨਹੀਂ। ਉਹ ਉਹ ਜਿਹੜੀ ਉਹ ਜਿਹੜਾ ਪਰਸੈਂਟੇਜ ਆ ਬਹੁਤ ਘੱਟ ਆ, ਸਗੋਂ ਜ਼ਿਆਦਾ ਨਹੀਂ ਗੀ, ਘੱਟ ਆ ਜਿਹੜੇ ਖਰਾਬ ਹੋਏ ਨੇ ਬੱਚੇ ਇੱਥੇ ਆ ਕੇ। ਤੇ ਪਰ ਇਹ ਆ ਕੋਈ ਜਿੱਦਾਂ ਕਹਿੰਦੇ ਨੇ ਕਿ ਇੱਕ ਗੰਦੀ ਮੱਛਲੀ ਸਾਰੇ ਤਲਾਬ ਨੂੰ ਗੰਦਿਆਂ ਕਰ ਦਿੰਦੀ ਆ, ਤੇ ਉਹ ਹੁੰਦਾ ਕਿ ਜਿਹੜੇ ਕੁਛ ਇੱਕ ਬੱਚੇ ਇਹੋ ਜਿਹਾ ਕਰਦੇ ਨੇ, ਉਹ ਹਾਈਲਾਈਟਸ ਜ਼ਿਆਦਾ ਹੋ ਜਾਂਦੇ ਨੇ। ਮੈਂ ਪਿੱਛੇ ਜਿਹੇ ਵੀ ਇੱਕ ਸ਼ੋਅ ਕੀਤਾ, ਇੱਥੇ ਬੰਦੇ ਨੇ ਕੁਛ ਇੱਕ ਉਹ ਲੱਖੇ ਸਿਧਾਣੇ ਹੋਣੀ, ਉੱਥੇ ਕੁੜੀਆਂ ਆਹ ਕਰਦੀਆਂ, ਕਾਲਿਆਂ ਨਾਲ ਜਾਂਦੀਆਂ, ਪੀਲਿਆਂ ਨਾਲ ਜਾਂਦੀਆਂ, ਇੱਦਾਂ ਦੀਆਂ ਗੱਲਾਂ ਲੋਕਾਂ ਦੀਆਂ ਧੀਆਂ ਬਾਰੇ। ਮੈਂ ਫਿਰ ਵੀਡੀਓ ਪਾਈ ਸੀ, ਮੈਂ ਕਿਹਾ ਇਹਨਾਂ ਲੋਕਾਂ ਮਗਰ ਲੱਗ ਕੇ ਆਪਣੀਆਂ ਧੀਆਂ ਤੇ ਸ਼ੱਕ ਨਾ ਕਰੋ, ਹਾਂ ਸਮਝਾਓ ਜ਼ਰੂਰ ਬੱਚਿਆਂ ਨੂੰ, ਪਰ ਇਹ ਨਹੀਂ ਹੈਗਾ। ਹੁਣ ਜੇ ਇਹ ਕੈਨੇਡਾ 'ਚ ਕਹਿੰਦੇ ਇੱਦਾਂ ਹੁੰਦਾ।
ਭਾਜੀ ਜਿਹੜੀਆਂ ਚੰਗੀਆਂ ਚੰਗੀ ਸੋਚ ਵਾਲੀਆਂ ਕੁੜੀਆਂ, ਚੰਗੇ ਮਤਲਬ ਕਿ ਪਰਿਵਾਰ ਤੋਂ ਕੁੜੀਆਂ ਨੇ, ਅਤੇ ਉਹ ਕੁੜੀਆਂ ਨੇ ਬਹੁਤ ਆਪਣੇ ਪਰਿਵਾਰਾਂ ਨੂੰ ਸੈੱਟ ਵੀ ਕਰਿਆ, ਆਪਣੇ ਪਿਓਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਆਂ, ਆਪਣੇ ਭਰਾਵਾਂ ਦੇ ਨਾਲ ਪੂਰਾ ਉਹਨਾਂ ਨੇ ਹੱਥ ਵਟਾਇਆ ਅਤੇ ਭਰਾਵਾਂ ਨੂੰ ਵੀ ਸੈਟਲ ਕਰਿਆ।
ਜੀ ਜੀ ਹੂੰ
ਬਹੁਤ ਸਾਰੀਆਂ ਕੁੜੀਆਂ ਐਸੀਆਂ ਹੈਗੀਆਂ ਨੇ ਭਾਜੀ ਚੰਗੇ ਪਰਿਵਾਰਾਂ ਦੀਆਂ।
ਬਿਲਕੁਲ ਭਾਜੀ, ਕੁੜੀਆਂ ਨੇ ਇੱਥੇ ਆ ਕੇ ਆਪਣੇ ਪੇਰੈਂਟਸ, ਆਪਣੇ ਭੈਣ ਭਰਾ ਸੱਦੇ ਨੇ, ਪੂਰਾ ਪਰਿਵਾਰ ਇੱਥੇ ਸੋਹਣਾ ਵਸਦਾ ਆ। ਤੇ ਗੱਲ ਇਹ ਕਿ ਜੇ ਕੈਨੇਡਾ ਦੀ ਗੱਲ ਕਰਦੇ ਹੁਣ, ਉਹ ਪੰਜਾਬ ਦੇ ਵਿੱਚ ਭਾਜੀ ਮੈਂ ਮੈਨੂੰ ਇੱਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਕੁਛ ਜ਼ਿਆਦਾ ਚੱਲ ਰਿਹਾ। ਪੰਜਾਬ ਦੇ ਵਿੱਚ ਇਹ ਕੁਛ ਜ਼ਿਆਦਾ ਚੱਲ ਰਿਹਾ। ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਅੱਡੇ ਬਣੇ ਹੋਏ ਨੇ, ਚੰਡੀਗੜ੍ਹ ਤੇ ਕਹਿੰਦੇ ਇੱਦਾਂ ਦਾ ਸਾਰਾ ਚੱਲ ਹੀ ਇਹ ਕੁਛ ਰਿਹਾ ਆ। ਤੇ ਗੱਲ ਇਹੀ ਹੈ ਕਿ ਉਹ ਬਸ ਉਹ ਕਈਆਂ ਲੋਕਾਂ ਨੂੰ ਬਸ ਸਵਾਦ ਲੈਣ ਦਾ ਚਸਕਾ ਹੁੰਦਾ ਗੱਲਾਂ। ਮੈਂ ਜਿਹੜੀ ਵੀਡੀਓ ਬਣਾਈ ਸੀ, ਲੋਕ ਇਹੀ ਗੱਲ ਤੇ ਬਣਾਈ ਸੀ, ਉਹ ਮੈਨੂੰ ਬੜਾ ਚੰਗਾ ਲੱਗਾ। ਪੇਰੈਂਟਸ ਤੇ ਮੈਨੂੰ ਮੈਸੇਜ ਬੜੇ ਆਏ, ਕਹਿੰਦੇ ਭਾਜੀ ਤੁਹਾਡੀ ਵੀਡੀਓ ਨੇ ਸਾਨੂੰ ਹੌਸਲਾ ਬੜਾ ਦਿੱਤਾ ਸੀ, ਆਪਣੇ ਬੱਚਿਆਂ ਨੂੰ ਉਹ ਵੀਡੀਓ ਭੇਜੀਆਂ। ਕਹਿੰਦੇ ਇੱਥੇ ਬੜਾ ਕੁਛ ਅਸੀਂ ਗਲਤ ਸੁਣਦੇ ਸੀ, ਤੇ ਧੀਆਂ ਜਿਨ੍ਹਾਂ ਨੇ ਜਵਾਨ ਧੀਆਂ ਭੇਜੀਆਂ ਭਾਜੀ, ਉਹ ਫਿਕਰਮੰਦ ਹੋ ਜਾਂਦੇ ਨੇ, ਕੁਦਰਤੀ ਗੱਲ ਆ।
ਹੂੰ
ਕਹਿੰਦੇ ਤੁਹਾਡੀ ਵੀਡੀਓ ਤੂੰ ਉਸ ਜਗ੍ਹਾ ਤੇ ਬੈਠ ਕੇ ਸੱਚ ਦੱਸਿਆ ਵੀ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਆਪਣੀਆਂ ਵੀ ਇਹ ਨਹੀਂ ਵੀ ਸਾਰੀਆਂ ਕੁੜੀਆਂ ਖਰਾਬ, ਕਹਿੰਦੇ ਸਾਨੂੰ ਬੜਾ ਹੌਸਲਾ ਆਇਆ, ਉਹ ਵੀਡੀਓ ਲੋਕਾਂ ਨੇ ਆਪਣੇ ਧੀਆਂ ਨੂੰ ਭੇਜੀਆਂ। ਤੇ ਇਹ ਗੱਲ ਹੈ ਕਿ ਐਵੇਂ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਜਿਹੜੀ।
ਧੀਆਂ ਨੂੰ ਭੇਜੀ। ਨਹੀਂ ਨਹੀਂ ਸਹੀ ਭਾਜੀ, ਚਲੋ ਬਹੁਤ ਸੋਹਣੀਆਂ ਗੱਲਾਂ ਬਾਤਾਂ ਭਾਜੀ ਅੱਜ ਹੋ ਗਈਆਂ।
ਹਾਂਜੀ
ਮੈਂ ਬਾਕੀ ਬਸ ਇੱਕੋ ਫੇਰ ਇੱਕ ਵਾਰ ਇਹੀ ਗੱਲ ਕਹੂੰਗਾ ਕਿ ਜ਼ਰੂਰ ਕੈਨੇਡਾ ਤੋਂ ਪਤਾ ਕਰੋ, ਤਾਂ ਕਿ ਆਪਾਂ ਅਗਲਾ ਐਪੀਸੋਡ ਜਿਹੜਾ ਕਰੀਏ ਨਾ ਉਹ ਹੋਰ ਤੱਥਾਂ ਦੇ ਆਧਾਰ 'ਤੇ ਕਰੀਏ, ਹੈ ਨਾ।
ਮੈਂ ਕਰਦਾ ਜੀ ਪਤਾ, ਹਾਂਜੀ ਕਰਦਾ ਪਤਾ ਭਾਜੀ, ਬਿਲਕੁਲ ਜੀ ਮੈਂ ਕਰਦਾ ਪਤਾ।
So thank you so much ਭਾਜੀ, ਆਪਾਂ ਕਰੀਏ ਫਿਰ ਅਗਲੇ ਐਪੀਸੋਡ ਦੇ ਵਿੱਚ ਗੱਲਬਾਤ ਹੁਣ ਹੋਰ।
Thank you very much ਜੀ। ਜੀ ਬਿਲਕੁਲ, ਸਤਿ ਸ਼੍ਰੀ ਅਕਾਲ।
ਸੋ ਕਿਵੇਂ ਦਾ ਲੱਗਿਆ ਅੱਜ ਦਾ ਐਪੀਸੋਡ, ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਸਤਰੰਗ sattrang kuts ਅਤੇ P S K media group ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।